ਬਈ ਇਉਂ ਐ ਵੀ ਅਸੀਂ ਤਾਂ 4.5 ਸਾਲ ਦਾ ਹੋ ਗਿਆ ਹਜੇ ਤੱਕ ਅਸੀਂ ਇਹਨੂੰ ਆਪ ਮਿਣਿਆ ਨਹੀਂ।
ਜੀ,
ਠੀਕ, ਯਾਨੀ ਕਿ ਇੱਥੇ ਸਾਡੇ ਜਿਹੜੇ ਕੋਈ ਬੰਦਾ ਦੇਖਣ ਆਉਂਦਾ ਹੈ, ਉਹੀ ਘੋੜਾ ਮਿਣਦੇ ਆ।
ਅੱਛਾ ਅੱਛਾ, ਜਿਹੜਾ ਦੇਖਣ ਆਉਂਦਾ ਆਪ ਹੀ ਮਿਣਦੇ ਆ।
ਜਿਹਨੇ ਕਿਸੇ ਨੇ ਘੋੜੀ ਮਿਲਾਉਣੀ ਹੈ, ਉਹ ਸਾਡਾ ਯਾਨੀ ਕਿ ਐ ਨਹੀਂਗਾ ਵੀ ਆਪਾਂ ਕਿਸੇ ਨੂੰ ਫੀਤਾ ਲਾਉਣ ਨਹੀਂ ਦੇਣਾ ਜਾਂ ਇਦਾਂ ਵੀ ਕੋਈ ਫੀਤਾ ਲਾ ਕੇ ਆਪਦਾ ਤਸੱਲੀ ਨਾਲ ਮਿਲ ਕੇ ਵੀ ਜਾਵੇ, ਭੌਰੀਆਂ ਦੇਖ ਕੇ ਜਾਵੇ।
ਇਹ ਵੀ ਗੱਲ ਪਹਿਲੀ ਵਾਰ ਸੁਣੀ ਯਾਰ। ਜੀ।
ਠੀਕ ਹੈ ਕੋਈ ਕਿਸੇ ਨੂੰ ਹੁੰਦਾ ਵੀ ਛਿੱਟਾ ਹੋਊ ਜਾਂ ਕੁਛ, ਸਾਰਾ ਅਗਲੇ ਦਾ ਤਸੱਲੀ ਕਰਕੇ ਘੋੜੀ ਮਿਲਾਵੇ।
ਜੀ।
ਜਦੋਂ ਕੋਈ ਫੋਨ ਲਾਉਂਦਾ ਹੈ, ਉਹਨੂੰ ਅਸੀਂ ਇਹ ਗੱਲ ਕਹਿੰਦੇ ਪਹਿਲਾਂ ਘੋੜਾ ਦੇਖ ਕੇ ਜਾਓ ਆ ਕੇ।
ਬਿਲਕੁਲ ਬਿਲਕੁਲ ਬਿਲਕੁਲ।
ਯਾਨੀ ਕਿ ਕਈਆਂ ਨੂੰ ਫਿਰ ਐਂ ਹੁੰਦਾ ਵੀ ਬੱਚਾ ਹੁਣ ਸੇਲ ਕਰਨਗੇ ਜਾਂ ਹਨਾ ਆਪਦਾ ਕਈ ਵਾਰ ਬੰਦਾ ਦਿਲ ਵੀ ਟੁੱਟ ਜਾਂਦਾ।
ਜੀ।
ਉਦੋਂ ਬਾਅਦ ਚ ਫਿਰ ਜਿਵੇਂ ਇਹਦੇ ਨਾਲ ਮੈਂ ਸਲਾਹ ਕੀਤੀ ਹੈ, ਬਾਹਰ ਸੀ ਉਦੋਂ।
ਅੱਛਾ।
ਮੈਨੂੰ ਦੱਸਿਆ ਵੀ ਐਂ ਵੀ ਬੰਦੇ ਘੋੜਾ ਵੇਖਣ ਆਉਂਦੇ ਆ ਜਾਂ ਮੰਗਦੇ ਵੀ ਆ। ਉਹ ਜਿਵੇਂ ਇਹਨੇ ਫਿਰ ਮੈਨੂੰ ਦੱਸਿਆ, ਕਹਿੰਦਾ ਯਾਰ ਆਪਾਂ ਖੇਡਣਾ ਸੀ, ਕਬੱਡੀ ਦਾ ਸ਼ੌਂਕ ਸੀ, ਉਹ ਵੀ ਆਪਾਂ ਫੋਨਾਂ ਤੇ ਵੇਖੀ ਜਾਂਦੇ ਆ।
ਅੱਛਾ।
ਘੋੜੇ ਦਾ ਸ਼ੌਂਕ ਹੈ, ਫਿਰ ਘੋੜਾ ਵੀ ਲੋਕਾਂ ਦੇ ਫੋਨਾਂ ਤੇ ਵੇਖ, ਮਤਲਬ ਫੋਨਾਂ ਤੇ ਹੀ ਵੇਖਿਆ ਕਰਾਂਗੇ ਲੋਕਾਂ ਦੇ। ਵੀ ਆਪਦਾ ਰੱਖਣ ਦਾ ਹੀ ਸਾਡਾ ਜਿਹੜੀ ਕੀ ਇਹ ਕਹਿੰਦਾ ਵੀ ਸੇਲ ਨਹੀਂ ਕਰਨਾ ਵੀ ਆਪਾਂ ਸਾਂਭਣਾ ਹੀ ਇਹਨੂੰ, ਵੀ ਸਾਹਣ ਯਾਨੀ ਜਾਣੀ ਸੇਵਾ ਕੀਤੀ ਤੇ ਪ੍ਰਮਾਤਮਾ ਨੇ ਉਹਦਾ ਫਲ ਦਿੱਤਾ ਬਈ।
ਜੀ। ਸਾਹਨ ਬਣਾਵਾਂਗੇ। ਜੀ। ਲਓ ਵੀ ਸੱਜਣੋ, ਅੱਜ ਤੁਹਾਨੂੰ ਲੈ ਆ ਪਿੰਡ ਨੱਥੋਕੇ, ਜ਼ਿਲ੍ਹਾ ਮੋਗਾ ਤੇ ਤਹਿਸੀਲ ਪੈ ਜਾਂਦੀ ਭਰਾਵਾਂ ਨੂੰ ਵਾਘਾ ਪੁਰਾਣਾ, ਤੇ ਬਹੁਤ ਵੱਡਾ ਘੋੜਾ ਨੱਥੋਕੇ ਸਟੱਡ ਫਾਰਮ ਦਾ ਵਿਖਾਉਣ ਲੱਗੇ ਆ ਤੁਹਾਨੂੰ ਸੁਖਮਨ। ਸੁਖਮਨ ਨੇ ਥੋੜੇ ਸਮੇਂ ਦੇ ਵਿੱਚ ਸੋਹਣਾ ਨਾਂ ਬਣਾਇਆ ਹੈ। ਕਹਿਣ ਦਾ ਭਾਵ ਹੈ ਕਿ ਲੋਕਾਂ ਦੇ ਦਿਲਾਂ ਤੇ ਰਾਜ ਕਰਨਾ ਥੋੜੇ ਜਿਹੇ ਸਮੇਂ ਦੇ ਵਿੱਚ ਸ਼ੁਰੂ ਕਰਤਾ। ਉਹਦੇ ਕਹਿ ਦਈਏ ਨਾ ਕੁਝ ਮਹੱਤਵਪੂਰਨ ਕਾਰਨ ਨੇ। ਇੱਕ ਤਾਂ ਘੋੜੇ ਦਾ ਚਗਾਠਾ ਬੜਾ ਮਜ਼ਬੂਤ ਹੈ, ਘੋੜਾ ਮਜ਼ਬੂਤੀ ਦੇ ਵਿੱਚ ਬਹੁਤ ਹੈ, ਘੋੜੇ ਦਾ ਕੱਦ ਕਾਠ ਬਹੁਤ ਹੈ, ਤੇ ਦੂਜੀ ਗੱਲ ਇਹ ਹੈ ਕਿ ਘੋੜੇ ਦੇ ਰਿਜ਼ਲਟ ਬਾਹਲੇ ਜ਼ਿਆਦਾ ਚੰਗੇ ਆ ਗਏ। ਚੰਬੀਆਂ ਤੋਂ, ਕਾਲੀਆਂ ਘੋੜੀਆਂ ਤੋਂ ਵੀ ਸਪੌਟਲੈਸ ਬੱਚੇ ਘੋੜੇ ਨੇ ਪੈਦਾ ਕਰਕੇ ਵਿਖਾ ਤੇ ਉਹਨਾਂ ਦਾ ਪਰਦਾ ਆਪਾਂ ਵੀਡੀਓ ਦੇ ਵਿੱਚ ਚੱਕਾਂਗੇ। ਇਹ ਦੋ ਭਰਾ ਨੇ, ਸਕੇ ਭਰਾ, ਵੀਰ ਸੀਪਾ ਗਿੱਲ ਤੇ ਵੀਰ ਮੀਤ ਗਿੱਲ, ਉਹਨਾਂ ਦਾ ਘੋੜਾ ਹੈ ਸੱਜਣੋ। ਪਿੰਡ ਤੁਹਾਨੂੰ ਦੱਸਤਾ ਕਿ ਨੱਥੋਕੇ ਹੈ, ਜ਼ਿਲ੍ਹਾ ਮੋਗਾ ਤੇ ਤਹਿਸੀਲ ਵਾਘਾ ਪੁਰਾਣਾ ਹੈ। ਭਰਾਵਾਂ ਦਾ ਘੋੜਾ ਵਿਖਾਉਣ ਲੱਗੇ ਆ। ਜੇ ਚੰਗੀ ਗੱਲਬਾਤ ਲੱਗੇ, ਵੀਡੀਓ ਚੰਗੀ ਲੱਗੇ, ਗੱਲਾਂ ਬਾਤਾਂ ਚੰਗੀਆਂ ਲੱਗਣ ਤੇ ਅੱਗੇ ਸਾਂਝ ਜ਼ਰੂਰ ਪਾ ਦਿਓ। ਜਿਨ੍ਹਾਂ ਭਰਾਵਾਂ ਨੇ ਪਿਛਲੀ ਵੀਡੀਓ ਸ਼ੇਅਰ ਕੀਤੀ, ਸੋਹਣੇ ਸੋਹਣੇ ਕਮੈਂਟ ਕਰਕੇ ਭਰਾਵਾਂ ਦਾ ਹੌਸਲਾ ਵਧਾਇਆ ਘੋੜੇ ਵਾਲਿਆਂ ਦਾ, ਤੇ ਨਵਾਂ ਨਵਾਂ ਆਪਣਾ ਪੇਜ ਫੋਲੋ ਕੀਤਾ ਹੈ, ਉਹਨਾਂ ਵੀਰਾਂ ਚੋਂ ਕੁਝ ਭਰਾਵਾਂ ਦੇ ਨਾਮ ਨੇ ਜੀ: ਰੁਪਿੰਦਰ ਢਿੱਲੋਂ, ਸੰਦੀਪ ਸਿੰਘ ਸੰਧੂ, ਮਦਨ ਸਿੰਘ ਰਾਵਤ, ਬਲਕਰਨ ਬਰਾੜ, ਕੁਲਵਿੰਦਰ ਕਲੇਰ, ਨਿਮਰਤ ਬੈਂਸ, ਰਮਨਦੀਪ ਸਰਾਂ, ਜਸਵਿੰਦਰ ਸੰਧੂ, ਜੱਸਾ ਸੰਧੂ, ਸਤਵੀਰ ਸਿੰਘ ਮਾਨ, ਬਲਜਿੰਦਰ ਭੁੱਲਰ, ਪੂਰਨ ਸਿੰਘ ਉੱਪਲ। ਆਜੋ ਕਰਦੇ ਹਾਂ ਗੱਲਬਾਤ। ਵੀਡੀਓ ਬਹੁਤ ਹੀ ਜ਼ਿਆਦਾ ਸ਼ਾਨਦਾਰ ਬਣੀ ਹੈ, ਸੋ ਵੇਖਦੇ ਹਾਂ ਭਰਾਵਾਂ ਦਾ ਘੋੜਾ, ਸੁਣਾਉਣੇ ਆ ਬਾਈਆਂ ਦੀਆਂ ਗੱਲਾਂ ਬਾਤਾਂ, ਤੇ ਫੀਸ ਕਿੰਨੀ ਰੱਖੀ ਹੈ, ਕਿੰਨੀ ਹਾਈਟ, ਕਿੰਨੀ ਕੁ ਉਮਰ ਇਸ ਟਾਈਮ ਹੋ ਗਈ, ਸਾਰੀ ਗੱਲਬਾਤ ਪੂਰਨ ਤੌਰ ਤੇ ਜਾਣਕਾਰੀ ਤੁਹਾਨੂੰ ਦਿੰਨੇ ਆ। ਮਿਲਦੇ ਆ ਭਰਾਵਾਂ ਨਾਲ, ਧੰਨਵਾਦ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਆਮ ਤੋਂ ਖਾਸ ਚੈਨਲ ਤੇ ਇੱਕ ਵਾਰੀ ਤੋਂ ਫਿਰ ਨਵੀਂ ਵੀਡੀਓ ਦੇ ਵਿੱਚ ਮਾਣ ਸਤਿਕਾਰ ਤੇ ਅਦਬ ਨਾਲ ਸਾਰੇ ਹੀ ਭਰਾਵਾਂ ਦਾ ਸਵਾਗਤ ਕਰਦੇ ਹਾਂ। ਜਿਹੜੇ ਵੀਰ ਆਪਾਂ ਨੂੰ ਆਪਣੇ ਫੇਸਬੁੱਕ ਪੇਜ ਰਾਹੀਂ ਦੇਖ ਰਹੇ ਆ, ਉਹਨਾਂ ਭਰਾਵਾਂ ਨੂੰ ਵੀ ਅਦਬ ਨਾਲ ਜੀ ਆਇਆਂ ਆਖਦੇ ਆ ਤੇ ਸਵਾਗਤ ਕਰਦੇ ਆ। ਸੱਜਣੋ, ਸ਼ੁਰੂ ਦੇ ਵਿੱਚ ਤੁਹਾਨੂੰ ਮੈਂ ਦੱਸ ਕੇ ਹੀ ਹਟਿਆ ਵੀ ਬਹੁਤ ਵੱਡਾ ਘੋੜਾ ਵਿਖਾ ਕੇ ਹਟਿਆ, ਲੜਾਈ ਵਰਗੇ ਜਹਾਜ਼ ਵਰਗਾ ਘੋੜਾ ਵਿਖਾ ਕੇ ਹਟਿਆ, ਜਿਹਦੇ ਕਿ ਬੱਚੇ ਵੀ ਬਹੁਤ ਜ਼ਿਆਦਾ ਚੰਗੇ ਮਾਰਕੀਟ ਦੇ ਵਿੱਚ ਆ ਗਏ। ਕਿੰਨੇ ਬੱਚੇ ਆਏ ਆ, ਕਿੰਨੀਆਂ ਘੋੜੀਆਂ ਮੇਟ ਕੀਤੀਆਂ, ਸਾਰੀਆਂ ਗੱਲਾਂ ਬਾਤਾਂ ਕਰਨੀਆਂ ਤੇ ਇਸ ਟਾਈਮ ਫੀਸ ਕਿੰਨੀ ਕੁ ਤੇ ਛੱਡ ਰਹੇ ਆ, ਕਿਹੜੇ ਬਾਪ ਦੀ ਔਲਾਦ ਹੈ, ਕਿਹੜਾ ਮਾਂ ਵਾਲੇ ਪਾਸਿਓਂ ਖਾਨਦਾਨ ਹੈ, ਕਿੰਨੀ ਉਮਰ ਤੇ ਕਿੰਨੀ ਹਾਈਟ ਹੈ, ਸਾਰੀਆਂ ਗੱਲਾਂ ਬਾਤਾਂ ਪੁੱਛਣੀਆਂ। ਤੇ ਇਹਨਾਂ ਦੇ ਨਿੱਜੀ ਜਿਹੜਾ ਜੀਵਨ ਹੈ ਉਹ ਵੀ ਆਪਾਂ ਗੱਲਾਂ ਬਾਤਾਂ ਕਰਾਂਗੇ ਵੀ ਕਿਵੇਂ ਘੋੜਿਆਂ ਨੇ, ਬਾਈ ਤਾਂ ਬਾਹਰ ਗਿਆ ਸੀਗਾ ਪਰ ਬਾਹਰ ਛਡਾਤਾ ਵੀਰ ਦਾ, ਸਿਰਫ ਘੋੜਿਆਂ ਕਰਕੇ ਵੀਰ ਨੇ ਇੱਥੇ ਐਂਟਰੀ ਮਾਰੀ ਤੇ ਹੁਣ ਇਸ ਕਾਰੋਬਾਰ ਦੇ ਇਸ ਸ਼ੌਕ ਦੇ ਨਾਲ ਜੁੜੇ ਹੋਏ ਆ। ਆਪਾਂ ਪਹੁੰਚੇ ਆ ਪਿੰਡ ਨੱਥੂਕੇ ਤੇ ਜ਼ਿਲ੍ਹਾ ਪੈ ਜਾਂਦਾ ਹੈ ਜੀ ਮੋਗਾ ਤੇ ਤਹਿਸੀਲ ਪੈ ਜਾਂਦੀ ਹੈ ਭਰਾਵਾਂ ਨੂੰ ਬਾਘਾ ਪੁਰਾਣਾ। ਤੇ ਸਰਦਾਰ ਲੱਖਾ ਸਿੰਘ ਜੀ ਸਰਪੰਚ ਸਾਹਿਬ ਬਾਈ ਹੋਣਾਂ ਦੇ ਦਾਦਾ ਜੀ ਹੈ, ਉਹਨਾਂ ਦਾ ਨਗਰ ਹੈ ਜੀ, ਉਹਨਾਂ ਦਾ ਫਾਰਮ ਹੈ। ਤੇ ਬਾਪੂ ਜੀ ਨਾਲ ਬੈਠੇ ਨੇ ਸਰਦਾਰ ਬਲਵਿੰਦਰ ਸਿੰਘ ਜੀ ਤੇ ਨਾਲ ਵੀਰ ਬੈਠਾ ਸੀਪਾ ਗਿੱਲ ਤੇ ਨਾਲ ਵੀਰ ਬੈਠਾ ਮੀਤਾ ਗਿੱਲ। ਬਾਈ ਨੂੰ ਤੁਸੀਂ ਜਾਣ ਹੀ ਲਿਆ ਹੈ, ਪਛਾਣ ਹੀ ਲਿਆ ਹੈ। ਘੋੜਾ ਬਹੁਤ ਸੋਹਣਾ ਨਾਂ ਬਣਾ ਗਿਆ ਸੁਖਮਨ। ਇਸ ਘੋੜੇ ਬਾਰੇ ਵਿਚਾਰ ਚਰਚਾ ਕਰਨੀ ਹੈ। ਪਹਿਲਾਂ ਆਪਾਂ ਵੀਰਿਆਂ ਦਾ ਸਵਾਗਤ ਕਰਦੇ ਹਾਂ ਤੇ ਫਿਰ ਗੱਲਬਾਤ ਕਰਨੇ ਆ। ਬਾਈ ਜੀ ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਚੜ੍ਹਦੀ ਕਲਾ ਚੋਂ?
ਕਿਰਪਾ ਜੀ ਬਾਬਾ।
ਬਾਈ ਜੀ, ਪਹਿਲਾਂ ਬਾਈ ਜੀ ਦਾ, ਉਹ ਪਰਲੇ ਵੀਰ ਦਾ ਤੇ ਇਹਨਾਂ ਦਾ ਬਾਈ ਦਾ ਨਾਮ ਦੱਸ ਦਈਏ, ਫਿਰ ਗੱਲ ਸ਼ੁਰੂ ਕਰਦੇ ਹਾਂ।
ਹਾਂਜੀ, ਉਹ ਬਾਈ ਜੀ ਹੈਗੇ ਜੀ ਨਿਰਮਲ ਸਿੰਘ ਆ ਜੀ।
ਜੀ।
ਆਪਣੇ ਪਿੰਡੋਂ ਹੀ ਆ ਜੀ।
ਠੀਕ ਹੈ।
ਇਹ ਵੀ ਘੋੜੀਆਂ ਦਾ ਸ਼ੌਂਕ ਰੱਖਦੇ ਆ।
ਜੀ।
ਘੋੜੀ ਰੱਖੀ ਇਹਨਾਂ ਦੇ।
ਜੀ।
ਇਹ ਵੀ ਆਪਣੇ ਮੇਲਿਆਂ ਤੇ ਵੀ ਤਕਰੀਬਨ ਨਾਲ ਹੀ ਹੁੰਦੇ ਆ।
ਜੀ।
ਤੇ ਇਹ ਹੈਗਾ ਆਪਣਾ ਭਰਾ ਹੀ ਆ ਵਕੀਲ।
ਸੱਜਣ ਬੇਲੀ।
ਹਾਂਜੀ।
ਜੀ।
ਇਹ ਵੀ ਨਾਲ ਹੀ ਹੁੰਦਾ ਹਰ ਵਕਤ।
ਇਹ ਵਕੀਲ ਉਹਦਾ ਕਾਲੇ ਕੋਟ ਵਾਲਾ ਕਿ ਨਾਂ ਹੀ ਵਕੀਲ ਹੈ?
ਨਹੀਂ, ਨਾਂ ਵੀ ਵਕੀਲ ਆ, ਨਾਂ ਵਕੀਲ ਆ ਜੀ ਇਹਦਾ।
ਅੱਛਾ, ਨਾਂ ਵਕੀਲ ਹੈ।
ਵਕੀਲ ਸਿੰਘ ਨਾਂ ਜੀ।
ਪਤਾ ਨਹੀਂ ਇਹ ਨਾਂ ਤੋਂ ਬਾਈ ਕਈ ਵਾਰੀ ਬੰਦਾ ਹਨਾ ਭਰਤੀ ਵੀ ਹੋ ਜਾਂਦਾ ਹੁੰਦਾ, ਪਤਾ ਨਹੀਂ। ਬਾਕੀ ਵਾਹਿਗੁਰੂ ਕਿਰਪਾ ਕਰੇ, ਮਿਹਨਤੀ ਇਨਸਾਨ ਆ ਯਾਰ।
ਹਾਂਜੀ, ਹਾਂਜੀ।
ਅੱਛਾ, ਘੋੜਾ ਫਿਰ ਪਹਿਲਾ ਰੱਖਿਆ ਸੀਪੇ ਵੀਰ?
ਇਹ ਘੋੜਾ ਪਹਿਲਾ ਜੀ, ਹਾਂ।
ਸੁਖਮਨ ਨਾਂ ਦਾ ਵੀ ਮੈਂ ਸੁਣਿਆ ਵੀ ਸੁਖਮਨ ਨਾਂ ਰੱਖਣ ਪਿੱਛੇ ਕੀ ਸੀਗਾ?
ਸੁਖਮਨ ਨਾਂ ਇਦਾਂ ਜੀ, ਮੇਰਾ ਨਾਂ ਜਿਵੇਂ ਸੁਖਦੀਪ ਸਿੰਘ ਹੈ ਜੀ ਪੂਰਾ, ਤੇ ਭਰਾ ਦਾ ਨਾਮ ਮਨਦੀਪ ਸਿੰਘ ਹੈ ਜੀ।
ਹਾਂ।
ਉਧਰੋਂ ਦੋਨਾਂ ਦੇ ਨਾਂ ਚੋਂ ਨਾਂ ਇਹਦਾ ਰੱਖਿਆ ਜੀ ਸੁਖਮਨ ਜੀ।
ਅੱਛਾ, ਦੋਵਾਂ ਦਾ ਜੋੜ ਕੇ ਤੇ ਸੁਖਮਨ। ਸੁੱਖ ਇਧਰੋਂ ਚੱਕ ਲਿਆ ਤੇ ਮਨ ਉਧਰੋਂ ਚੱਕ ਲਿਆ।
ਹਾਂਜੀ, ਹਾਂਜੀ।
ਜੀ। ਅੱਛਾ, ਕਿਹੜੇ ਉਦਾਂ ਜੇ ਮੈਂ ਇਹਦੇ ਬਾਪ ਵਾਲੇ ਪਾਸੇ ਸਾਰਾ ਕੁਝ ਮੈਂ ਜਾਣੂੰਗਾ, ਪਰ ਸ਼ੌਂਕ ਨਾਲ ਜੁੜਿਆਂ ਨੂੰ ਸੀਪੇ ਵੀਰ ਕਿੰਨਾ ਕੁ ਸਮਾਂ ਹੋ ਗਿਆ?
ਤਕਰੀਬਨ ਜੀ 20 ਸਾਲ ਹੀ ਹੋ ਚੱਲੇ ਜੀ।
20 ਸਾਲ ਹੋ ਚੱਲੇ।
ਹਾਂਜੀ।
ਤੇ 20 ਸਾਲਾਂ ਦੇ ਵਿੱਚ ਮੋਟਾ ਜਿਹਾ ਸਵਾਲ ਇਹ ਹੈ ਵੀ ਜੇ ਸੀਪੇ ਨੂੰ ਜਾਂ ਮੈਂ ਵੀਰ ਨੂੰ ਪੁੱਛਾਂ ਤੇ ਕੀ ਖੱਟਿਆ ਕਮਾਇਆ ਇਹ ਸ਼ੌਂਕ ਦੇ ਵਿੱਚੋਂ?
ਸ਼ੌਂਕ
ਘੋੜਿਆਂ ਦੀ ਵੱਡੀ ਗੱਲ ਵੀ ਘੋੜਿਆਂ ਦੀ ਕੀ ਦੇਣ ਹੈ ਆਪਣੇ ਪਰਿਵਾਰ ਨੂੰ?
ਪਰਿਵਾਰ ਨਾਂ ਬਣ ਜਾਂਦਾ ਜੀ ਬਹੁਤ। ਜੇ ਆਪਾਂ ਬੈਠੇ ਆ ਜਿਹੜੇ ਅੱਜ ਆਹ ਵੀਡੀਓ ਹੋ ਰਹੀ ਆ, ਇਹ ਘੋੜਿਆਂ ਦੀ ਦੇਣ ਹੀ ਆ ਜੀ। ਨਹੀਂ ਆਪਾਂ ਵੀ ਕਿੱਥੇ ਮਿਲਣਾ ਸੀ।
ਜੀ।
ਆ ਮੇਲਿਆਂ ਤੇ ਹੁਣ ਯਾਰ ਦੋਸਤ ਕਿੰਨੇ ਬਣ ਗਏ ਜੀ, ਉਹ ਮਿਲਦੇ ਆ ਜੋ ਸਾਰੇ, ਇਹ ਘੋੜਿਆਂ ਦੀ ਦੇਣ ਹੀ ਆ ਜੀ।
ਚਾਰ ਛਿੱਲੜ ਵੀ ਸੋਹਣੇ ਬਚੀ ਜਾਂਦੇ ਆ ਬਾਈ।
ਵਧੀਆ ਜੀ, ਜੇ ਚੱਲੀ ਜਾਂਦਾ ਜੀ ਵਧੀਆ।
ਭਾਰ ਭਰਾ ਚੱਲੀ ਜਾਂਦਾ। ਹਾਂ।
ਆਪਾਂ ਇਹ ਨਹੀਂ ਕਹਿ ਸਕਦੇ ਵੀ ਨਹੀਂ ਕੁਛ।
ਸਮਾਂ ਲੱਗਦਾ, ਥੋੜੀ ਜਿਹੀ ਖੇਡ ਲੰਮੀ ਹੈ ਤੇ ਪਰ ਆਏ ਨਹੀਂ ਵੀ ਆਪਾਂ ਕਹਿ ਸਕਦੇ ਵੀ ਕੁਛ ਹੈ ਨਹੀਂਗਾ।
ਇੱਕ ਘੋੜਾ ਤਿਆਰ ਹੁੰਦੇ ਹੁੰਦੇ ਮੈਨੂੰ ਲੱਗਦਾ ਸੀਪੇ ਵੀਰ ਵੀ 8 ਸਾਲ ਘੱਟੋ ਘੱਟ ਮੰਗਦਾ ਹੈ ਘੋੜਾ।
ਮੰਗਦਾ ਜੀ।
ਹਨਾ, ਚਲੋ ਆਪਣਾ ਪ੍ਰਮਾਤਮਾ ਦੀ ਕਿਰਪਾ ਨਾਲ ਵੀ ਸੋਹਣਾ ਨਾਂ ਛੇਤੀ ਬਣ ਗਿਆ।
ਬਣ ਗਿਆ ਜੀ।
ਇਹਦੇ ਪਿੱਛੇ ਕੀ ਕਾਰਨ ਮੰਨੋਗੇ ਵੀ ਪਹਿਲਾ ਹੀ ਸਾਹਣ ਘੋੜਾ ਹੈ?
ਪਹਿਲਾ ਜੀ, ਹਾਂਜੀ।
ਤੇ ਪਹਿਲੇ ਨੇ ਹੀ ਨਾਂ ਸੋਹਣਾ ਬਣਾਤਾ।
ਹਾਂਜੀ।
ਇਹ ਉਹਦੀ ਬਖਸ਼ਿਸ਼?
ਇਹ ਵਾਹਿਗੁਰੂ ਦੀ ਕਿਰਪਾ ਹੀ ਹੈ ਜੀ। ਜਿਵੇਂ ਅਸੀਂ ਛੋਟੇ ਹੁੰਦੇ, ਜਿਵੇਂ ਤਕਰੀਬਨ ਅਸੀਂ ਸ਼ੌਂਕ ਜਿਵੇਂ ਸਾਨੂੰ ਹੀ ਹੋਇਆ।
ਦੋਵਾਂ ਨੂੰ?
ਹਾਂਜੀ, ਦਾਦੇ ਨੂੰ ਨਹੀਂ ਸੀ, ਫਾਦਰ ਸਾਹਿਬ ਨੂੰ ਨਹੀਂ ਸੀ।
ਅੱਛਾ।
ਸਾਨੂੰ ਸ਼ੌਂਕ ਪਿਆ ਆਪਦੇ ਮਾਮਿਆਂ ਤੋਂ।
ਅੱਛਾ।
ਠੀਕ ਹੈ ਜੀ। ਅਸੀਂ ਤਕਰੀਬਨ 35-36 ਸਾਲ ਦੇ ਹੋ ਗਏ ਅਸੀਂ।
ਜੀ।
ਤੇ ਅਸੀਂ 15-15 ਸਾਲ ਦੇ ਮੇਲਿਆਂ ਤੇ ਜਾਂਦੇ ਹਾਂ। 20 ਸਾਲ ਹੋ ਗਏ ਸਾਨੂੰ ਤਕਰੀਬਨ ਮੇਲਿਆਂ ਤੇ ਜਾਂਦਿਆਂ ਨੂੰ।
ਜੀ।
ਉਹ ਜਿਵੇਂ ਪ੍ਰਮਾਤਮਾ ਨੂੰ ਅਸੀਂ ਅਰਦਾਸ ਬੇਨਤੀ ਕਰਦੇ ਵੀ ਅਸੀਂ ਵੀ ਸਟੋਰੀਆਂ ਐ ਲੱਗਣਗੀਆਂ ਆਪਣੀਆਂ ਵੀ, ਵੀ ਆਪਾਂ ਵੀ ਕਿਤੇ ਘੋੜਾ ਬੰਨ੍ਹ ਲਾਂਗੇ।
ਜੀ।
ਉਹ ਵਾਹਿਗੁਰੂ ਨੇ ਕਿਤੇ ਸੁਣ ਲਈ।
ਤਾਂ ਹੁਣ ਦੇ ਵੀ ਘੋੜਾ ਚੰਗਾ ਦਿੱਤਾ, ਮਜ਼ਬੂਤ ਕਹਿ ਦਈਏ, ਹਾਈਟ ਵਾਲੇ ਪੱਖੋਂ ਮੰਨ ਲਈਏ ਹਨਾ। ਬਾਕੀ ਬਾਪ ਤੇ ਮਾਂ ਬਾਰੇ ਵੀ ਇੱਕ ਵਾਰੀ ਆਪਾਂ ਖੁੱਲ੍ਹ ਕੇ ਦੱਸੀਏ।
ਹਾਂਜੀ, ਬਾਪ ਇਹਦਾ ਜੀ ਸਮੁੰਦਰ ਹੈ।
ਸਮੁੰਦਰ, ਲੈਜੈਂਡ ਘੋੜਾ।
ਹਾਂਜੀ, ਬਾਈ ਮਿੰਟੂ ਕੋਲੇ ਹੁੰਦਾ ਸੀ ਪਹਿਲਾਂ, ਹੁਣ ਜਿਹੜਾ ਭਲਵਾਨਾਂ ਕੋਲੇ ਜੀ।
ਜੀ।
ਤੇ ਮਾਂ ਇਹਦੀ ਨੁਕਰੀ ਹੈ ਜੀ। 62 ਪਲੱਸ ਹਾਈਟ ਸੀ ਉਹਦੀ।
ਜੀ।
ਨੁਕਰੀ ਸਪੌਟਲੈਸ ਘੋੜੀ ਸੀ।
ਜੀ।
ਭਾਨੇ ਵਾਲੀ ਲਾਈਨ ਨੂੰ ਸੀਗੀ ਉਹ ਸਬੰਧ ਜੀ।
ਜੀ।
ਤੇ ਉਹਦਾ ਇਹ ਬੱਚਾ ਜੀ ਦੋਨਾਂ ਦਾ।
ਇਹਦੀ ਉਮਰ ਕਿੰਨੀ ਹੋ ਗਈ ਹੁਣ ਆਪਣੇ ਵਾਲੇ ਘੋੜੇ ਦੀ?
ਸੁਖਮਨ ਦੀ ਉਮਰ ਜੀ 4.5 ਸਾਲ ਹੋ ਗਈ।
4.5 ਸਾਲ।
ਹਾਂਜੀ, ਘਰ ਦਾ ਆਪਣੇ ਜੰਮਿਆ ਜੀ ਇਹ।
ਅੱਛਾ, ਘਰ ਦਾ ਹੀ ਜੰਮਿਆ। ਘੋੜੀ ਆਪਣੇ ਕੋਲ ਹੀ ਸੀ ਨੁਕਰੀ?
ਘੋੜੀ ਆਪਣੇ ਕੋਲੇ ਸੀ, ਹੱਥੀਂ ਘੋੜੀ ਮਿਲਾਈ ਸੀ ਆਪਾਂ।
ਜੀ।
ਉਦੋਂ ਆਪਣੇ ਇੱਥੇ ਸਮੁੰਦਰ ਜਿਹੜਾ ਸੀਗਾ ਬਾਈ ਮਿੰਟੂ ਕੋਲੇ ਹੁੰਦਾ ਸੀ।
ਜੀ।
ਆਪਾਂ ਤਕਰੀਬਨ 6 ਤੋਂ 7 ਕਿਲੋਮੀਟਰ ਹੀ ਹੋਊ ਪਿੰਡ ਬਾਈ ਮਿੰਟੂ ਦਾ।
ਜੀ।
ਹੱਥੀਂ ਘੋੜੀ ਮਿਲਾਈ ਵੀ ਆ, ਘਰੇ ਆਪਣੇ ਜੰਮਿਆ ਜੀ ਇਹ।
ਓਕੇ। ਅੱਛਾ ਸੀਪੇ ਵੀਰ, ਜਿੱਦਾਂ ਬੱਚਿਆਂ ਦੀ ਮੈਂ ਗੱਲ ਤੋਰ ਕੇ ਹਟਿਆ, ਭਰਾਵਾਂ ਨੂੰ ਦੱਸ ਕੇ ਹਟਿਆ ਵੀ ਸੋਹਣੇ ਬੱਚੇ ਮਾਰਕੀਟ 'ਚ ਆ ਗਏ।
ਹਾਂਜੀ।
ਘੋੜੀਆਂ ਵੀ ਸੋਹਣੀਆਂ ਘਰੇ ਬੱਝੀਆਂ ਹਨਾ। ਇਹ ਕਿੰਨੀਆਂ ਹੁਣ ਆਹ ਸਾਰੀਆਂ ਜਿਹੜੀ ਹੁਣ ਸ਼ਾਟ ਲਾਤਾ ਮੈਂ ਭਰਾਵਾਂ ਨੂੰ ਦਿਖਾਤਾ, ਇਹ ਸਾਰੀਆਂ ਮਿਲਣ ਵਾਸਤੇ ਆਈਆਂ ਬਾਈ?
ਹਾਂਜੀ, ਚਾਰ ਘੋੜੀਆਂ ਮਿਲਣ ਵਾਸਤੇ ਆਈਆਂ ਹੋਈਆਂ ਆਪਣੇ ਕੋਲੇ।
ਜੀ। ਤੇ ਉਹ ਦੂਜੀਆਂ, ਉਹ ਟੋਟਲ ਕਿੰਨੀਆਂ ਆਪਣੇ ਕੋਲੇ?
ਆਪਣੇ ਕੋਲੇ ਸੱਤ ਘੋੜੀਆਂ ਜੀ। ਅੱਛਾ, ਇਹ ਚੋਂ ਤਿੰਨ ਆਪਣੀਆਂ, ਚਾਰ ਘੋੜੀਆਂ ਮਿਲਣ ਆਈਆਂ।
ਜੀ, ਜ਼ਿਆਦੀਆਂ ਨੁਕਰੀਆਂ ਕਿ ਜਾਂ ਇੱਕ ਤਾਂ ਚੰਬੀ ਹੈ ਆਪਣੇ ਕੋਲੇ ਹਨਾ?
ਆਪਣੇ ਹਾਂਜੀ, ਇੱਕ ਚੰਬੀ ਹੈ।
ਇੱਕ ਮਾਰਵਾੜੀ ਹੈ।
ਇੱਕ ਹਾਨੀ, ਦੋ ਚੰਬੀਆਂ ਜੀ, ਇੱਕ ਮਾਰਵਾੜੀ ਬਸ।
ਜੀ। ਅੱਛਾ ਬਾਈ ਸੁਖਦੀਪ ਵੀਰ, ਜਿਹੜੀਆਂ ਘੋੜੀਆਂ ਆਪਣੇ ਆਈਆਂ ਖੜੀਆਂ ਏ ਤੇ ਇਹ ਆਈਆਂ ਕਿਹੜੀ ਕਿਹੜੀ ਜਗ੍ਹਾ ਤੋਂ ਆ?
ਇਹ ਜੀ ਇੱਕ ਘੋੜੀ ਜਿਵੇਂ ਜਲੰਧਰ ਤੋਂ ਆਈ ਹੈ ਜੀ।
ਅੱਛਾ।
ਅੱਲੜ ਸਾਹਿਬ।
ਇੰਨੀ ਦੂਰ ਜਲੰਧਰ ਤੋਂ ਆਈ ਹੈ?
ਹਾਂਜੀ, ਹਾਂਜੀ।
ਅੱਲੜ ਸਾਹਿਬ ਪਿੰਡ ਆ?
ਹਾਂਜੀ, ਪਿਛਲੇ ਸਾਲ ਵੀ ਇਹਨਾਂ ਨੇ ਇੱਕ ਘੋੜੀ ਮਿਲਾ ਕੇ ਲਗਾਈ ਸੀ।
ਅੱਛਾ।
ਉਦੋਂ ਬਾਅਦ ਦੂਸਰੀ ਘੋੜੀ ਇਹ ਰਾਤ ਆਈ ਹੈ। ਇਹ ਵੀ ਮਿਲਣ ਆਈ ਹੈ।
ਜੀ।
ਤੇ ਇੱਕ ਘੋੜੀ ਆਈ ਹੈ ਜੀ ਰੋੜੀ ਕਪੂਰੇ ਤੋਂ, ਫਰੀਦਕੋਟ ਜ਼ਿਲ੍ਹਾ।
ਫਰੀਦਕੋਟ।
ਫਰੀਦਕੋਟ ਜ਼ਿਲ੍ਹਾ ਜੀ।
ਓਕੇ।
ਇੱਕ ਆਈ ਹੈ ਜੀ ਸੇਲਬਰਾ, ਬਠਿੰਡਾ ਜੀ।
ਬਠਿੰਡਿਓਂ?
ਹਾਂਜੀ।
ਤੇ ਰਾਸਤੇ 'ਚ ਯਾਰ ਘੋੜੇ ਹੀ ਬੜੇ ਪੈਂਦੇ ਆ।
ਬਸ ਬਾਬੇ ਦੀ ਕਿਰਪਾ ਹੀ ਹੈ ਜੀ, ਮਤਲਬ ਕਿ।
ਹਾਂ। ਅੱਛਾ, ਚੌਥੀ ਜੀ?
ਇੱਕ ਆਈ ਹੈ ਜੀ ਉਹ ਫਰੀਦਕੋਟ ਜ਼ਿਲ੍ਹੇ ਦੀ ਉਹ ਆ ਜੀ।
ਹਾਂਜੀ।
ਬੁਰਜ ਮਸਤਾ ਪਿੰਡ ਆ ਜੀ।
ਬੁਰਜ ਮਸਤਾ।
ਹਾਂਜੀ, ਜਿਹੜੀ ਚੰਬੀ ਖੜੀ ਆ ਉਹ।
ਜੀ।
ਹਾਂ, ਉਹ ਬੁਰਜ ਮਸਤਾ ਤੋਂ ਹੀ ਹੈ ਜੀ।
ਹਾਂ।
ਚਾਰ ਘੋੜੀਆਂ ਆਈਆਂ ਹੋਈਆਂ ਇਸ ਟਾਈਮ ਆਪਣੇ ਕੋਲ।
ਜੀ। ਲੈ ਵੀ ਬੜੀ ਦੂਰੋਂ ਦੂਰੋਂ ਭਾਈ ਘੋੜੀਆਂ, ਯਾਨੀ ਕਿ ਘੋੜੇ ਦੇ ਫੈਨ ਆ ਜਿਹੜੇ, ਉਹ ਬਹੁਤ ਦੂਰ ਦੂਰ ਤੱਕ ਫੈਲੇ ਹੋਏ ਆ। ਤੇ ਤੁਸੀਂ ਵੀ ਭਾਈ ਘੈਂਟ ਜਿਹਾ ਬੱਚਾ ਚਾਹੁੰਦੇ ਹੋ, ਇਸ ਘੋੜੇ ਤੋਂ ਵੀ ਚਾਹੁੰਦੇ ਹੋ ਕਿ ਜਿਹੜੀ ਮਜ਼ਬੂਤੀ ਹੈ ਜਾਂ ਜਿਹੜਾ ਸਮੁੰਦਰ ਦਾ ਖਾਨਦਾਨ ਹੈ, ਉਹਦਾ ਬੱਚਾ ਕੋਈ ਸਾਡੇ ਘਰੇ ਵੀ ਕਿਲਕਾਰੀਆਂ ਮਾਰੇ, ਤਾਂ ਵੀਰ ਹੋਣਾਂ ਨਾਲ ਸੰਪਰਕ ਕਰ ਸਕਦੇ ਹੋ।
ਤੇ ਘਰੇ ਵੀ ਬੱਚਾ ਬੁੱਚਾ ਕੋਈ ਇਹਦਾ ਲਿਆ ਕੇ ਜਾਂ?
ਬੱਚਾ ਇਹਦਾ ਆਇਆ ਸੀਗਾ ਜੀ ਆਪਣੀ ਜੰਬੀ ਘੋੜੀ ਤੇ।
ਜੀ।
ਉਹ ਪਿਛਲੇ ਸਾਲ ਪੂਰਾ ਹੋ ਗਿਆ ਸੀ।
ਅੱਛਾ, ਫੋਟੋ ਚੱਲ ਪਈ ਜਿਹੜੀ ਤੁਸੀਂ ਮੈਨੂੰ ਫੋਟੋ ਵਿਖਾਈ ਸੀ।
ਵਛੇਰੀ, ਹਾਂ, ਪੂਰੀ ਹੋ ਗਈ ਸੀ।
ਉਹ ਕੀ ਗੱਲ ਹੋ ਗਈ ਵਛੇਰੀ ਨੂੰ?
ਉਹ ਬਸ 36 ਘੰਟਿਆਂ ਦੀ ਪੂਰੀ ਹੋ ਗਈ, ਪਰਿਵਾਰ ਮੰਨ ਲਓ ਪਤਾ ਨਹੀਂ, ਕੋਈ ਪਤਾ ਹੀ ਨਹੀਂ ਲੱਗਿਆ ਜਿਵੇਂ ਕਹਿ ਲਈਏ।
ਅੱਛਾ।
ਹਾਂਜੀ, ਹਾਂਜੀ।
ਮਾੜੀ ਗੱਲ ਹੋਈ, ਵਛੇਰੀ ਬਹੁਤ ਚੰਗੀ।
ਬਹੁਤ ਜ਼ਿਆਦਾ ਚੰਗੀ ਸੀ ਵਛੇਰੀ, ਹਾਂ।
ਅੱਛਾ, ਹੁਣ ਟੋਟਲ ਬੱਚਿਆਂ ਦੀ ਦੱਸੀਏ ਪਹਿਲਾਂ ਵੀ ਘੋੜੀਆਂ ਕਿੰਨੀਆਂ ਮੇਟ ਹੋ ਗਈਆਂ, ਕਿੰਨਾ ਟਾਈਮ ਹੋ ਗਿਆ ਜੀ ਛੱਡਦਿਆਂ ਨੂੰ ਘੋੜਾ?
ਇਹਨੂੰ ਜੀ ਆਪਾਂ ਨੂੰ ਛੱਡਦਿਆਂ ਨੂੰ 2 ਸਾਲ ਹੋ ਚੱਲੇ ਜੀ।
ਹਾਂ।
ਤੇ ਤਕਰੀਬਨ 100 ਤੇ ਜੀ ਤਿੰਨ ਘੋੜੀਆਂ ਮੇਟ ਹੋਈਆਂ ਇਹ ਤੋਂ।
100 ਅੱਜ ਤਾਈਂ 103 ਘੋੜੀਆਂ ਮੇਟ।
ਯਾਨੀ ਦੋ, ਹਾਂ, 25 ਤੋਂ ਪਹਿਲਾਂ ਪਹਿਲਾਂ।
ਜੀ।
25 ਤੋਂ ਯਾਨੀ ਹੁਣ ਜਿਵੇਂ ਮੰਨ ਲਓ ਚਾਰ ਘੋੜੀਆਂ ਆਪਣੇ ਆਈਆਂ ਖੜੀਆਂ ਤੁਸੀਂ ਦੇਖੀਆਂ ਹੀ ਆ।
ਜੀ।
ਇਦੋਂ ਮੰਨ ਲਾ 2024 ਦੇ ਲਾਸਟ ਤੱਕ ਤੇ 103 ਘੋੜੀਆਂ ਮੇਟ ਹੋ ਗਈਆਂ ਇਹ ਤੋਂ।
ਜੀ।
ਹਾਂ।
ਆਹ ਮਹੀਨੇ ਦੀਆਂ ਕੱਢ ਦਿਓ।
ਹਾਂ, ਇਹ ਹਜੇ, ਹਾਂ, ਇਹ ਸੀਜ਼ਨ ਹੁਣ ਸ਼ੁਰੂ ਆ ਜੀ।
ਹਾਂ।
ਤਕਰੀਬਨ ਜੀ ਹਾਂ, ਕਰਕੇ।
ਜਨਵਰੀ ਤਾਂ ਬੰਦ ਹੀ ਰਿਹਾ ਧੁੰਦਾਂ
ਫਰਵਰੀ ਚੱਲਿਆ ਜੀ, ਚਾਰ ਘੋੜੀਆਂ ਖੜੀਆਂ, ਚਾਰ ਕੁ ਤੋਂ ਪਹਿਲਾਂ ਮਿਲ ਕੇ ਗਈਆਂ। ਸੱਤ ਅੱਠ ਘੋੜੀਆਂ ਐਤਕੀ ਹੁਣ ਮੇਟ ਹੋ ਚੁੱਕੀਆਂ।
ਜੀ। ਤੇ ਆਪਣਾ, ਅੱਛਾ ਮੀਤ ਵੀਰੇ, ਫੇਰ ਸਵਾਗਤ ਹੈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਮੀਤੇ, ਜਿੱਦਾਂ ਬਾਈ ਨੇ ਘੋੜੀਆਂ ਬਾਰੇ ਦੱਸਿਆ ਵੀ 103 ਘੋੜੀਆਂ 2024 ਤੱਕ ਮੇਟ ਹੋ ਗਈਆਂ। ਆਹ ਮਹੀਨੇ ਦੀ ਸਟਾਰਟਿੰਗ ਸੀਜ਼ਨ ਦੀ ਹੁਣੇ ਹੀ ਹੋਈ ਹੈ, 2, 4, 5, 7, 10 ਦਿਨਾਂ ਤੋਂ ਲਾ ਲਓ।
ਹਾਂਜੀ, ਹਾਂਜੀ।
ਤੇ ਬੱਚੇ ਕਿੰਨੇ ਕੁ ਮਾਰਕੀਟ ਦੇ ਵਿੱਚ ਖੜੇ ਆ ਤੇ ਕਿੱਦਾਂ ਦੇ ਬੱਚੇ ਆਏ ਤੇ ਕਿੱਦਾਂ ਦੀਆਂ ਘੋੜੀਆਂ ਤੋਂ ਆਏ ਆ?
ਬੱਚੇ ਬਾਈ ਇਹਦੇ 24-25 ਬੱਚੇ ਆ ਗਏ।
ਜੀ।
ਬੱਚੇ ਜ਼ਿਆਦਾ ਇਹਦੇ ਚੰਬੀਆਂ ਘੋੜੀਆਂ ਦੇ ਆਏ ਆ ਬਾਈ।
ਚੰਬੀਆਂ ਦੇ। ਕਿੱਦਾਂ ਦੇ ਬੱਚੇ ਆ ਰਹੇ ਆ?
ਐਵੇਂ ਤੁਹਾਨੂੰ ਕਹੀਏ ਨੁਕਰੇ ਬੱਚੇ ਹੀ ਆਏ ਆ ਬਾਈ।
ਸਾਰੇ ਸਪੋਰਟਲੈਸ ਹੀ ਆਏ ਆ?
ਹਾਂਜੀ, ਹਾਂਜੀ।
ਤੇ ਕੰਨ ਕਨੌਤੀ ਜਾਂ ਮੰਨ ਲਓ ਮਜ਼ਬੂਤੀ, ਮੰਨ ਲਓ ਵੀ ਮਾਰਕਿੰਗ ਤੇ ਮਜ਼ਬੂਤ ਪੁਣਾ ਤੇ ਸੁਨੱਖਾਪਨ ਕਿੱਦਾਂ ਦਾ ਹੈ?
ਬਾਈ ਇਹ ਲਾਈਨ ਦੀ ਪਛਾਣ ਹੀ ਮਜ਼ਬੂਤੀ ਤੋਂ ਆ।
ਬਾਕੀ ਆਪਾਂ ਫੋਟੋਆਂ ਹਾਂ ਜੀ।
ਹਨਾ, ਇਹ ਲਾਈਨ ਦੀ ਪਛਾਣ ਮਜ਼ਬੂਤੀ ਤੋਂ ਹੀ ਹੈ। ਬੱਚੇ ਇਹਦੇ ਸਾਰੇ ਮਜ਼ਬੂਤ, ਬਹੁਤ ਵਧੀਆ ਗਰੋਥ। ਐ ਨੀ ਵੀ ਛੋਟੇ ਛੋਟੇ ਬੱਚੇ ਜੇ ਜਾਂ ਕੋਈ ਭੌਰੀਆਂ ਦਾ ਜਾਂ ਕੋਈ ਜਾਤ ਕਾਲੀ ਆ ਗਈ ਜਾਂ ਢੂਈ ਤੇ ਛਿੰਭ ਜੇ ਆ ਗਏ। ਜਿੰਨੇ ਵੀ ਬੱਚੇ ਦਿੱਤੇ ਆ, ਸਪੋਰਟਲੈਸ ਬੱਚੇ ਦਿੱਤੇ ਆ ਬਾਈ ਇਹ।
ਘੋੜਾ ਵੀ ਬਹੁਤ ਵੱਡਾ ਹੈ।
ਹਾਂਜੀ।
ਘੋੜੇ ਦੀ ਇਸ ਟਾਈਮ ਮੀਤੇ ਵੀਰ ਕਿੰਨੀ ਹਾਈਟ, ਕਿੰਨੀ ਪ੍ਰੋਪਰ ਫੱਟੀ ਵਾਲੀ?
ਬਾਈ 68 ਇੰਚ।
68 ਇੰਚ ਹੈ।
ਹਾਂਜੀ।
ਤੇ ਹਜੇ 4.5 ਸਾਲ ਉਮਰ ਹੈ।
4.5 ਸਾਲ ਦੀ ਉਮਰ।
ਆਉਣ ਵਾਲੇ ਸਮੇਂ 'ਚ ਕੀ ਲੱਗਦਾ ਹੈ, ਕਿਉਂਕਿ 20-22 ਸਾਲ ਹੋ ਗਏ ਤੁਸੀਂ ਦੱਸਿਆ ਵੀ ਘੋੜਿਆਂ ਦੀ ਦੁਨੀਆ 'ਚ, ਹਨਾ?
ਹਾਂਜੀ।
ਤੇ ਕੀ ਲੱਗਦਾ ਹੈ ਮੀਤੇ ਨੂੰ ਵੀ ਭਾਈ ਆਉਣ ਵਾਲੇ ਸਮੇਂ 'ਚ ਕਿਉਂਕਿ ਹੁਣ ਤੁਸੀਂ ਜਾਣਦੇ ਹੀ ਹੋ ਵੀ ਬਾਈ ਦੱਸਦੇ ਆ ਵੀ 6.5, 7 ਸਾਲ ਤੱਕ ਵੀ ਭਾਈ ਨੁਕਰਾ ਤੇ ਮਾਰਵਾੜੀ ਵੱਧਦਾ ਰਹਿੰਦਾ ਹੈ।
ਹਾਂਜੀ।
ਆਉਣ ਵਾਲੇ ਸਮੇਂ 'ਚ ਕੀ ਲੱਗਦਾ ਵੀ ਹੋਰ ਵੀ ਕੋਈ ਗਰੋਥ ਕਰੂਗਾ ਜਾਂ ਮਾਰ ਮਾਰੂਗਾ ਇੰਚ 2 ਇੰਚ ਜਾਂ ਕੀ ਲੱਗਦਾ ਹੈ?
ਬਾਈ ਇਉਂ ਹੈ ਵੀ ਅਸੀਂ ਤਾਂ 4.5 ਸਾਲ ਦਾ ਹੋ ਗਿਆ।
ਜੀ।
ਹਜੇ ਤੱਕ ਅਸੀਂ ਇਹਨੂੰ ਆਪ ਮਿਣਿਆ ਨਹੀਂ। ਠੀਕ, ਯਾਨੀ ਕਿ ਇੱਥੇ ਸਾਡੇ ਜਿਹੜੇ ਕੋਈ ਬੰਦਾ ਦੇਖਣ ਆਉਂਦਾ ਹੈ, ਉਹੀ ਘੋੜਾ ਮਿਣਦੇ ਆ।
ਜੀ। ਅੱਛਾ, ਅੱਛਾ, ਜਿਹੜਾ ਦੇਖਣ ਆਉਂਦਾ ਉਹ ਆਪ ਹੀ ਮਿਣਦੇ ਆ।
ਜਿਹਨੇ ਕਿਸੇ ਨੇ ਘੋੜੀ ਮਿਲਾਉਣੀ ਹੈ, ਉਹ ਸਾਡਾ ਯਾਨੀ ਕਿ ਐ ਨਹੀਂਗਾ ਵੀ ਆਪਾਂ ਕਿਸੇ ਨੂੰ ਫੀਤਾ ਲਾਉਣ ਨਹੀਂ ਦੇਣਾ।
ਅੱਛਾ।
ਜਾਂ ਏਦਾਂ ਵੀ ਕੋਈ ਫੀਤਾ ਲਾ ਕੇ ਆਪਦਾ ਤਸੱਲੀ ਨਾਲ ਮਿਣ ਕੇ ਵੀ ਜਾਵੇ, ਭੌਰੀਆਂ ਦੇਖ ਕੇ ਜਾਵੇ।
ਇਹ ਵੀ ਗੱਲ ਜੀ।
ਠੀਕ ਹੈ।
ਜੀ।
ਕੋਈ ਕਿਸੇ ਨੂੰ ਹੁੰਦਾ ਵੀ ਛਿੱਟਾ ਹੋਊ ਜਾਂ ਕੁਛ ਹੋਊ, ਸਾਰਾ ਅਗਲੇ ਦਾ ਤਸੱਲੀ ਕਰਕੇ ਘੋੜੀ ਮਿਲਾਵੇ। ਜਦੋਂ ਕੋਈ ਫੋਨ ਲਾਉਂਦਾ ਹੈ, ਉਹਨੂੰ ਅਸੀਂ ਇਹ ਗੱਲ ਕਹਿੰਦੇ ਪਹਿਲਾਂ ਘੋੜਾ ਦੇਖ ਕੇ ਜਾਓ ਆ ਕੇ।
ਬਿਲਕੁਲ, ਬਿਲਕੁਲ, ਬਿਲਕੁਲ।
ਫੋਨ ਤੇ ਗੱਲ ਕੁਝ ਹੋਰ ਹੈ, ਰੀਅਲ 'ਚ ਗੱਲ ਕੁਝ ਹੋਰ ਹੈ।
ਰੀਅਲ 'ਚ ਹੋਰ ਹੈ। ਇਹ ਵੀ ਬਹੁਤ ਵੱਡੀ ਤੇ ਬਹੁਤ ਵਧੀਆ ਗੱਲ ਲੱਗੀ ਮੈਨੂੰ ਵੀ ਭਾਈ ਫੀਤਾ ਕੋਲੋਂ ਦੇ ਦਿੰਦੇ ਆ ਵੀਰ ਹੋਣੀ, ਵੀ ਤੁਸੀਂ ਕਦੋਂ ਵੀ ਆਣ ਕੇ ਭਾਈ ਫੀਤਾ ਮਾਰ ਕੇ ਘੋੜੀ ਬਾਅਦ 'ਚ ਲੈ ਕੇ ਆਓ, ਪਹਿਲਾਂ ਆਪਦੀ ਜਿਹੜੀ ਹੈ ਤੁਸੀਂ ਪ੍ਰੋਪਰ ਤੌਰ ਤੇ ਜਾਂਚ ਕਰੋ। ਬਾਕੀ ਐਡਰੈਸ ਤੁਹਾਨੂੰ ਦੱਸ ਦਿੰਨੇ ਆ, ਫੀਸ ਵੀ ਭਰਾਵਾਂ ਤੋਂ ਪੁੱਛ ਲੈਂਦੇ ਆ। ਅੱਛਾ, ਹੁਣ ਗੱਲ ਆਉਂਦੀ ਹੈ ਬਾਈ ਜਿਹੜਾ ਬਾਹਰ ਵਾਲਾ ਸਿਸਟਮ, ਬਾਹਰ ਤੁਸੀਂ ਗਏ ਸੀ ਕਿ ਤੁਸੀਂ ਗਏ ਸੀ।
ਹਾਂਜੀ, ਹਾਂਜੀ, ਮੈਂ
ਕਹਿੰਦੇ ਵੀ ਘੋੜੇ ਨੇ ਬਾਹਰ ਛਡਾਤਾ, ਕਿਹੜੇ ਥਾਂ ਸੀ ਬਾਈ?
ਮੈਂ ਮਨੀਲਾ ਸੀ, ਫਿਲੀਪੀਨ 'ਚ।
ਅੱਛਾ, ਕਿੰਨਾ ਟਾਈਮ ਉੱਥੇ ਲਾਏ?
ਮੈਂ ਲਾਏ 16 ਸਾਲ ਜੀ।
16 ਸਾਲ ਹੋ ਗਏ?
ਹਾਂਜੀ।
ਤੇ ਵਿੱਚੋਂ ਵਿੱਚੋਂ ਫਿਰ ਗੇੜਾ ਲੱਗਦਾ ਰਿਹਾ?
ਗੇੜਾ ਲੱਗਦਾ ਸੀ, ਹਾਂਜੀ।
ਅੱਛਾ।
ਗੇੜਾ ਤਾਂ ਤਕਰੀਬਨ ਹੁਣ ਮੇਲਿਆਂ ਤੇ ਵੀ ਸਾਲ 'ਚ ਤਕਰੀਬਨ ਹੁਣ ਹੋ ਗਈ ਚਾਰ, ਪਹਿਲਾਂ ਤਾਂ ਲੰਮੇ ਟਾਈਮ ਬਾਅਦ ਹੀ ਆਈਦਾ ਸੀ।
ਜੀ।
ਹੁਣ 4 ਕੁ ਸਾਲ ਹੋ ਗਏ ਸੀ ਹੁਣ ਤਾਂ।
ਜਦੋਂ ਦਾ ਘੋੜਾ ਆ ਗਿਆ ਫਿਰ ਘਰ ਚ ਐਂਟਰੀ ਪਾ <laughs> ਠੀਕ ਹੈ।
ਇਹ ਤੋਂ ਹੁਣ ਤਾਂ ਦੋ ਵਾਰੀ ਸੱਦ ਲੈਂਦਾ ਸੀ।
ਤੇ ਹੁਣ ਫਿਰ ਹੁਣ ਜਾਣ ਦਾ ਕੋਈ ਇਰਾਦਾ ਹੈਗਾ?
ਹੁਣ ਨਹੀਂ, ਲੰਮਾ ਸਮਾਂ ਲਾਵਾਂਗੇ, ਇੱਥੇ ਹੀ ਲਾਵਾਂਗੇ। ਨਹੀਂ, ਹਾਂਜੀ, ਉੱਥੇ ਤਾਂ ਨਹੀਂ।
ਇੱਧਰ ਮਿਹਨਤ ਕਰੋਗੇ?
ਹਾਂ।
ਜੀ। ਅੱਛਾ, ਹੁਣ ਆਸੇ-ਪਾਸੇ ਜਿਹੜਾ ਆਪਣਾ ਏਰੀਆ, ਆਪਾਂ ਪਹਿਲਾਂ ਤਾਂ ਲੋਕੇਸ਼ਨ ਦੱਸੀਏ ਵੀ ਆਪਣਾ ਘਰ ਕਿੱਥੇ ਕੁ ਪੈ ਜਾਂਦਾ, ਫਾਰਮ ਦਾ ਨਾਂ ਕੀ ਹੈ ਜੀ?
ਆਪਣਾ ਜੀ ਨੱਥੋਕੇ ਸਟੱਡ ਫਾਰਮ ਹੈ ਜੀ। ਪਿੰਡ ਦੇ ਨਾਂ ਤੇ। ਹਾਂ, ਪਿੰਡ ਦੇ ਨਾਂ ਤੇ।
ਜੀ।
ਹਾਂਜੀ।
ਤੇ ਇਹ ਘਰ ਕਿੱਥੇ ਕੁ ਫਾਰਮ ਪੈ ਜਾਂਦਾ?
ਬਸ ਐਂਟਰੀ 'ਚ ਹੀ ਹੈ ਜੀ, ਪਿੰਡ ਜਦੋਂ ਬਾਹਰ ਆਪਾਂ ਐਂਟਰ ਕਰਾਂਗੇ।
ਜੀ।
ਤੇ ਪਿੰਡ 'ਚੋਂ ਐਂਟਰ ਕਰਦੇ ਚੁਰਸਤਾ ਆਉਂਦਾ, ਚੁਰਸਤੇ ਤੋਂ।
ਪ੍ਰੋਪਰ ਆਪਾਂ ਲੋਕੇਸ਼ਨ ਦੱਸੀਏ ਵੀ ਜਿੱਥੋਂ ਅਸੀਂ ਗੇਟ ਮੁੜੇ ਸੀ ਉਹ ਕਿਹੜਾ ਰੋਡ ਹੈ, ਕਿੱਧਰ ਨੂੰ ਜਾਂਦਾ ਹੈ ਤੇ ਕਿੱਥੋਂ ਮੁੜਨਾ?
ਆਪਾਂ ਜੇ ਬਾਘੇ ਪਿੰਡ ਤੋਂ ਚੱਲ ਗਏ, ਬਾਘੇ ਪਿੰਡ ਤੋਂ ਆਈ ਇਧਰੋਂ ਮੰਨ ਲਾ ਨਿਹਾਲ ਸਿੰਘ ਵਾਲੇ ਰੋਡ ਤੇ ਜੀ।
ਜੀ।
ਤੇ ਹਾਂ, ਬਾਘੇ ਪੁਰਾਣੇ ਤੋਂ 5 ਕਿਲੋਮੀਟਰ ਗੇਟ ਆਊਗਾ ਤੁਹਾਨੂੰ।
ਜੀ। ਗੇਟ ਬਾਘੇ ਪੁਰਾਣੇ ਤੋਂ ਸੱਜੇ ਹੱਥ।
ਹਾਂਜੀ, ਹਾਂਜੀ।
ਜੀ।
ਗੇਟ ਤੋਂ ਐਂਟਰੀ ਕਰਨ ਸਾਰ ਹੀ ਤੇ ਤਕਰੀਬਨ ਗੇਟ ਤੋਂ 1 ਕਿਲੋਮੀਟਰ ਵੀ ਘਰ ਆਪਣਾ ਜੀ।
ਜੀ, ਸਾਹਮਣੇ ਹੀ ਆ, ਚੌਂਕ ਦੇ ਨਾਲ ਹੀ ਮਾੜਾ ਜਿਹਾ ਹੀ ਹੈ।
ਫਿਰਨੀ ਤੇ ਘਰ ਆ ਜੀ।
ਫਿਰਨੀ ਤੇ ਘਰ ਆ, ਬਾਹਰ ਬਾਹਰ ਹੀ ਪਿੰਡ ਚ ਵੜਨ ਸਾਰ ਹੀ।
ਜੀ। ਅੱਛਾ, ਹੁਣ ਤੁਹਾਨੂੰ ਸੱਜਣੋ ਫੀਸ ਵੀ ਦੱਸਦੇ ਆਂ ਵੀ ਫੀਸ ਭਾਈ ਕਿੰਨੀ ਲੈ ਰਹੇ, ਬਾਹਲੀ ਜਾਇਜ਼ ਫੀਸ ਤੇ ਭਰਾ ਘੋੜਾ ਛੱਡਦੇ ਆ। ਬਾਕੀ ਤਸੱਲੀ ਦਾ ਬਾਈ ਹੋਣਾਂ ਨੇ ਤੁਹਾਨੂੰ ਦੱਸ ਹੀ ਦਿੱਤਾ, ਬੱਚੇ ਵੀ ਤੁਹਾਨੂੰ ਵਿਖਾਤੇ ਆ, ਆਉਣਾ ਕਿੱਥੇ ਆ ਉਹ ਵੀ ਤੁਹਾਨੂੰ ਦੱਸਤਾ ਹੈ। ਬਾਪੂ ਜੀ ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਹੋਰ ਠੀਕ ਠਾਕ ਹੋ ਜੀ?
ਹਾਂਜੀ, ਵਧੀਆ ਜੀ।
ਬਾਪੂ ਜੀ, ਘੋੜੀਆਂ ਦੇ ਵਿੱਚ ਤੇ ਘੋੜੇ ਜਿਹੜਾ ਹੁਣ ਰੱਖਿਆ ਘੋੜਾ, ਪਹਿਲਾ ਸਾਹਨ ਘੋੜਾ ਹੈ।
ਹਾਂਜੀ।
ਮਨ ਦੇ ਵਲਵਲੇ ਕੀ ਹੈ, ਕਿਵੇਂ ਦਾ ਫੀਲ ਹੁੰਦਾ ਹੈ ਜਦੋਂ ਭਰਾ ਬਾਹਰੋਂ ਅੰਦਰੋਂ ਆਉਂਦੇ ਆ? ਕਿਉਂਕਿ ਘੋੜੀਆਂ ਦਾ ਸਿਸਟਮ ਹੋਰ ਹੁੰਦਾ ਹੈ, ਜਦੋਂ ਆਪਾਂ ਸਾਹਣ ਰੱਖਦੇ ਆ ਉਦੋਂ ਕੋਈ ਸਿਸਟਮ ਹੋਰ ਹੁੰਦਾ, ਭਰਾਵਾਂ ਨਾਲ ਵਰਤਾਰੇ ਦਾ ਵੀ ਹੋਰ ਹੋ ਜਾਂਦਾ ਹੈ। ਤੇ ਇਹਦੇ ਪਾਲਣ ਪੋਸ਼ਣ 'ਚ ਘੋੜੀਆਂ ਨਾਲੋਂ ਤੇ ਇਹਦੇ 'ਚ ਕੀ ਡਿਫਰੈਂਟ ਲੱਗਾ ਤੇ ਕਿੱਦਾਂ ਦੇ ਵਲਵਲੇ ਆ ਮਨ ਦੇ?
ਪਾਲਣ ਪੋਸ਼ਣ ਤਾਂ ਹੁੰਦਾ ਹੀ ਅਕਸਰ, ਕੋਈ ਵੀ ਚੀਜ਼ ਰੱਖ ਜੇ।
ਜੀ।
ਪਾਲਣ ਪੋਸ਼ਣ ਬਿਨਾਂ ਚੀਜ਼ ਹੀ ਨਹੀਂ ਤੁਰਦੀ।
ਉਹਨਾਂ ਨਾਲੋਂ ਬਦਲਵਾਂ ਹੈ ਕਿ ਜਾਂ ਸੇਮ ਹੀ ਹੈ?
ਹਾਂਜੀ, ਉਹਦੇ ਨਾਲ ਤਾਂ ਬਹੁਤ ਫਰਕ ਹੁੰਦਾ ਜੀ।
ਜੀ।
ਹਾਂ, ਹਾਂ, ਖੁਰਾਕ ਦਾ ਵੀ, ਊਂ ਵੀ, ਜਦੋਂ ਹੁਣ ਆਉਂਦਾ ਕੋਈ ਬੰਦਾ ਪੁੱਛਦਾ, ਪਿੰਡ 'ਚ ਨਾਂ ਬਣਦਾ।
ਖੁਰਾਕ ਪੱਠੇ ਦਾ ਵੀ ਫਰਕ ਹੈ।
ਰਿਸ਼ਤੇਦਾਰੀਆਂ ਜਿਵੇਂ ਹੁਣ ਆਹ ਚੱਲਣੀ ਹੈ, ਇਹਦੇ 'ਚ ਵੀ ਨਾਂ ਬਣਨਾ ਹੈ।
ਜੀ।
ਆਹ ਚੀਜ਼ਾਂ ਹੈਗੀਆਂ।
ਜਿਹੜੇ ਨਵੇਂ ਤੁਹਾਡੇ ਮੰਨ ਲਓ ਵੀ ਇਹ ਦੋਵੇਂ ਬੇਟੇ ਆ, ਨਵੀਂ ਉਮਰ ਦੇ ਚੋਬਰ ਵੀ ਸੁਣਦੇ ਆ, ਮੁੰਡੇ ਆਉਣਾ ਚਾਹੁੰਦੇ ਆ ਇੱਧਰ, ਉਹਨਾਂ ਨੂੰ ਕੀ ਵਿਚਾਰ ਦੇਣਾ ਚਾਹੋਗੇ ਵੀ ਇੱਧਰ ਚੰਗੀ ਲਾਈਨ ਇਹ?
ਲਾਈਨ ਜੀ ਬਹੁਤ ਵਧੀਆ ਹੈ, ਨਸ਼ੇ ਪੱਤੇ ਤੋਂ ਬੰਦਾ ਰਹਿਤ ਬਣਦਾ ਹੈ। ਜਿਹੜਾ ਇਹਦਾ ਮੋਹ ਆ, ਬਲੱਡ 'ਚ ਵੜ ਜਾਂਦਾ ਹੈ। ਬੰਦਾ ਕਿਸੇ ਪਾਸੇ ਜਾਂਦਾ ਹੀ ਨਹੀਂ, ਇਹ ਘਰੇ ਰਹਿੰਦਾ ਹੈ।
ਇਹਦਾ ਜਿਹੜਾ ਬਾਪੂ ਜੀ ਨਸ਼ਾ, ਚਾਰ ਬੰਦਿਆਂ, ਹੋਰ ਬੰਦਾ ਤਾਂ ਪਰਦਾ ਰੱਖੂਗਾ ਨਸ਼ੇ ਦਾ।
ਹਾਂ।
ਇਹ ਚਾਰ ਬੰਦਿਆਂ 'ਚ ਬੰਦਾ ਹੁੱਬ ਕੇ ਦੱਸਦਾ।
ਹਾਂ, ਇਹ ਹੁੱਬ ਕੇ ਦੱਸਦਾ ਹੈ।
ਘੋੜਿਆਂ ਦਾ ਨਸ਼ਾ।
ਹਾਂ, ਹਾਂ।
ਜੀ।
ਇਹ ਤਾਂ ਬਹੁਤ ਚੰਗੀ ਚੀਜ਼ ਹੈ ਜਾਣੀ ਜਵਾਕਾਂ ਬਾਰੇ।
ਜੀ।
ਜੀ।
ਹਾਂ, ਬੰਦਾ ਘਰੇ ਰਹਿੰਦਾ ਹੈ 24 ਘੰਟੇ, ਨਹੀਂ ਉੱਥੇ ਜਾ ਕੇ ਖੁੰਡਾਂ ਤੇ ਬੈਠੇ ਰਹਿੰਦੇ ਆ।
ਘਰੇ ਰਹਿੰਦਾ। ਹਾਂ, ਘੋੜੇ ਵਾਲੇ ਬੰਦੇ ਤੋਂ ਤਾਂ ਟਾਈਮ ਹੀ ਨਹੀਂ ਹੁੰਦਾ ਜੀ।
ਹਾਂ, ਹਾਂ।
ਜੀ।
ਬਾਕੀ
ਜੀ, ਜੀ, ਜੀ। ਅੱਛਾ, ਹੁਣ ਜੇ ਗੱਲ ਕਰੀਏ ਆਪਣੇ ਸੀਪੇ ਵੀਰ, ਇਹਦੀ ਫੀਸ ਦਾ ਚਾਨਣਾ ਪਾ ਦਈਏ ਭਰਾਵਾਂ ਨੂੰ ਵੀ ਭਾਈ ਫੀਸ ਦਾ ਵੱਟਾ ਕਿੰਨਾ ਕੁ ਭਾਰਾ ਹੈ ਕਿ ਹੌਲਾ ਹੈ ਕਿ ਕਿਵੇਂ?
ਨਹੀਂ ਨਹੀਂ, ਬਹੁਤ ਜ਼ਿਆਦਾ ਜਾਇਜ਼ ਫੀਸ ਹੈ ਜੀ।
ਹਾਂ।
15,000 ਇਹਦੀ ਫੀਸ ਹੈ ਜੀ।
ਸਿਰਫ 15,000 ਰੁਪਇਆ?
ਸਿਰਫ 15,000 ਹੀ ਜੀ।
ਹਾਂ।
ਤੇ ਉਹਦੇ ਦੇ ਵਿੱਚ ਆਪਣਾ ਯਾਨੀ ਇਹ ਪਹਿਲਾਂ ਤੋਂ ਹੀ ਰੱਖਿਆ ਵਾ ਵੀ ਜਿੰਨਾ ਚਿਰ ਘੋੜੀ ਗੱਭਣ ਨਹੀਂ ਹੁੰਦੀ, ਆਪਾਂ ਉਹ 15,000 ਫੀਸ 'ਚ ਹੀ ਛੱਡਣਾ ਜੀ ਘੋੜਾ।
ਜੀ। ਜੀ। ਜੀ।
ਡਾਕਟਰ ਦੀ ਸਹੂਲਤ ਇੱਥੇ ਪੂਰੀ ਮਿਲੂਗੀ।
ਜੀ।
ਠੀਕ ਹੈ ਜੀ, ਘੋੜੀ ਭੇਜੋ। ਰੱਖਣ ਦਾ ਪ੍ਰਬੰਧ ਪੂਰਾ ਹੈ।
ਜੀ।
5-4 ਦਿਨਾਂ ਤੱਕ ਕੋਈ ਉਹਦਾ ਖਰਚਾ ਨਹੀਂ ਆਪਾਂ ਲੈਣਾ ਜੀ। ਠੀਕ ਹੈ ਜੀ। ਤੇ ਡਾਕਟਰ ਦੀ ਜ਼ਿੰਮੇਵਾਰੀ ਸਾਡੀ ਹੀ, ਚੈੱਕ ਕਰਾ ਕੇ ਘੋੜੀ ਮਿਲਾਵਾਂਗੇ। ਤੇ 15,000 ਫੀਸ ਲਵਾਂਗੇ। ਤੇ ਉਹਦੇ 'ਚ ਹੁੰਦਾ ਜੀ ਇਹ ਸਪੈਸ਼ਲ ਇਹ ਆ ਵੀ ਜਿੰਨਾ ਚਿਰ ਘੋੜੀ ਗੱਭਣ ਨਹੀਂ ਹੁੰਦੀ, ਆਪਾਂ ਉਸ ਫੀਸ 'ਚ ਹੀ ਛੱਡਣਾ ਘੋੜਾ ਜੀ।
ਅੱਛਾ।
ਇਹ ਨਹੀਂ ਵੀ ਹਾਂ, ਘੋੜੀ 'ਚ ਫਾਲਟ ਨਾ ਹੋਵੇ।
ਘੋੜੀ 'ਚ ਫਾਲਟ ਨਾ ਹੋਵੇ। ਜੀ।
ਤੇ ਦੋ ਚਾਰ ਮੰਨ ਕੇ ਚਲੋ ਆਏਂ ਨਹੀਂ ਵੀ 2 ਮਹੀਨੇ ਆ, 4 ਮਹੀਨੇ ਆ, ਕੋਈ ਚੱਕਰ ਨਹੀਂ, ਘੋੜੀ ਗੱਭਣ ਹੋਣ ਤੱਕ ਘੋੜਾ ਛੱਡਾਂਗੇ ਆਪਾਂ ਜੀ।
ਫੀਸ ਬੜੀ ਜਾਇਜ਼ ਰੱਖੀ ਹੈ ਬਾਈ, ਚਲੋ ਚੰਗੀ ਗੱਲ ਹੈ, ਅਸੀਂ ਤਾਂ ਆਹੁੰਦੇ ਆ ਵੀ ਹਰੇਕ ਭਰਾ ਦਾ ਸ਼ੌਂਕ ਪੂਰਾ ਹੁੰਦਾ ਹੈ।
ਹਾਂਜੀ, ਹਾਂਜੀ।
ਪਰ ਇਹਦੇ ਪਿੱਛੇ 15,000 ਰੁਪਈਆ ਸਿਰਫ ਤੇ ਡਾਕਟਰੀ ਸਹਾਇਤਾ ਵੀ ਵਿੱਚ, ਘੋੜੀ ਵੀ, ਜਿਹੜੀ ਘੋੜੀ ਤੁਸੀਂ ਕੋਈ ਭਰਾ ਕਈ ਕਹਿ ਦਿੰਦੇ ਹੋਣੇ ਆ ਵੀ ਰੋਕਣ ਦਾ ਤੇ ਕੋਈ ਚੱਕਰ ਨਹੀਂ ਹਨਾ, ਖੁੱਲਾ ਥਾਂ ਹੈ ਆਪਣੇ ਕੋਲੇ।
ਹਾਂ, 2-4 ਦਿਨ ਦਾ ਕੋਈ ਚੱਕਰ ਨਹੀਂ
ਤੇ ਜੇ ਕੋਈ ਕਹਿੰਦਾ ਬਾਈ ਮੈਂ ਤਾਂ 2 ਮਹੀਨਿਆਂ ਨੂੰ ਖੜੂ, ਦੂਰ ਦੀ ਘੋੜੀ ਹੈ।
ਉਹ ਥੋੜਾ ਜਿਹਾ ਆਪਾਂ ਹਜੇ ਤੱਕ ਕੀਤਾ ਨਹੀਂ ਜੀ।
ਐਡਜਸਟਮੈਂਟ
ਗਾਂਹ ਉਹ ਸਮੇਂ ਦੇ ਹਿਸਾਬ ਨਾਲ ਵੇਖ ਲਾਂਗੇ ਜੀ, ਘੋੜੀ ਦੇ ਹਿਸਾਬ ਨਾਲ। ਪਰ ਅੱਜ ਤੱਕ ਆਪਾਂ ਕੀਤਾ ਨਹੀਂ ਕਿਉਂਕਿ ਰਿਸਕੀ ਕੰਮ ਥੋੜਾ ਜਿਹਾ ਹਨਾ, ਜਾਨਵਰ, ਹਰੇਕ ਦੇ ਜਾਨਵਰ ਮਹਿੰਗੇ ਆ।
ਜੀ।
ਤੇ ਉਹ ਰੱਖਣਾ ਥੋੜਾ ਜਿਹਾ ਔਖਾ ਵੀ ਹੋ ਜਾਂਦਾ। 2-4 ਦਿਨ ਦਾ ਕੋਈ ਖਰਚਾ ਨਹੀਂ ਗਾ ਜੀ।
ਜੀ।
ਘੋੜੀ ਲਿਆ ਭੇਜੋ।
ਤੇ ਡਾਕਟਰ ਸਾਹਿਬਾਨ ਕਿਹੜੇ ਆਉਂਦੇ ਸੀ?
ਡਾਕਟਰ ਸਾਹਿਬ ਆਪਣੇ ਕੋਲੇ ਜੀ ਡਾਕਟਰ ਸਿੰਗਲਾ ਸਾਹਿਬ ਕੋਟਕਪੂਰੇ ਤੋਂ।
ਜੀ।
ਡਾਕਟਰ ਨੂਰਾ ਵੀ ਆਉਂਦਾ ਜੀ।
ਜੀ।
ਇਹ ਦੋ ਡਾਕਟਰਾਂ ਦੀ ਆਪਣੇ ਕੋਲ ਸਹੂਲਤ ਹੈ ਜੀ।
ਹਾਂ।
ਤੇ
ਲੈ ਵੀ ਵੀਡੀਓ ਸ਼ੇਅਰ ਕਰ ਦਿਓ, ਅਸੀਂ ਭਿੱਜੀ ਜਾਂਦੇ ਆ ਮੀਂਹ ਦੇ ਵਿੱਚ ਭਾਊ ਬੈਠੇ ਆ। ਅਸੀਂ ਆਖਿਆ ਵੀ ਜੇ ਇੱਥੋਂ ਟਿੰਡ ਫੋੜੀ ਚੱਕ ਕੇ ਅੰਦਰ ਲੈ ਗਏ ਤੇ ਫੇਰ ਕੰਮ ਐ ਨਾ ਹੋਵੇ ਵੀ ਸ਼ੁਰੂ ਤੋਂ ਸਟਾਰਟ ਕਰਨਾ ਪਵੇ, ਵੀ ਹੁਣ ਮੀਂਹ ਵੀ ਕਦੇ ਕਦੇ ਆ ਜਾਂਦਾ ਹੈ, ਕਦੇ ਹਟ ਜਾਂਦਾ ਹੈ, ਪਰ ਤੁਹਾਨੂੰ ਆਨੰਦ ਆਉਂਦਾ ਰਵੇ। ਇਸ ਕਰਕੇ ਅਸੀਂ ਭਾਈ ਮਿਹਨਤ ਕਰ ਰਹੇ ਹਾਂ ਤੇ ਵੀਰ ਮੇਰੇ ਯਾਰ ਭਰਾਵਾਂ ਦੀ ਸਪੋਰਟ ਕਰਿਓ। ਨਵੀਂ ਉਮਰ ਦੇ ਗੱਭਰੂ ਹੈ, ਚੰਗੇ ਕੰਮ ਵੱਲ ਲੱਗੇ ਆ, ਮਿਹਨਤ ਕਰਦੇ ਆ। ਤੇ ਵੀਰ ਹੋਣਾਂ ਨੇ ਅੱਜ ਮੇਰੇ ਖਿਆਲ ਆਪਾਂ 2-2.5 ਘੰਟੇ ਲਾਏ ਘੋੜੇ ਤੇ, ਹਨਾ?
ਹਾਂਜੀ, ਹਾਂਜੀ, ਹਾਂਜੀ।
ਤੇ ਬਾਈ ਹੋਣਾਂ ਨੇ ਘੋੜੇ ਨੇ ਤਾਂ ਬਾਈ ਇੰਨਾ ਕੁ ਕਰੰਟ ਹੈ ਘੋੜੇ 'ਚ, ਹਨਾ, ਸਾਂਭਣਾ ਔਖਾ, ਵਾਕਈ ਸਾਂਭਣਾ ਔਖਾ ਹੋ ਜਾਂਦਾ ਹੈ। ਇਹਦੇ ਵਿੱਚ ਕਿਹੜੀ ਸੋਨਾ ਭਸਮ ਚਾਰਦੇ ਆ ਬਾਈ, ਇਹਦਾ ਖੜਦਾ ਹੀ ਨਹੀਂ ਯਾਰ।
ਇਹ ਕੁਦਰਤੀ ਬਲੱਡ ਹੀ ਇਹਦਾ ਇਹੋ ਜਿਹਾ ਜੀ। ਸਮਿਆਂ, ਹਾਂ, ਸਮਿਆਂ ਸ਼ੁਰੂ ਤੋਂ ਹੀ ਖੁੱਲਾ ਐਵੇਂ। ਖੁੱਲੇ ਦਾਣੇ ਪੱਠੇ ਤੇ ਬਾਬੇ ਦੀ ਕਿਰਪਾ ਨਾਲ ਹੀ ਪਲਿਆ ਵਾ।
ਜੀ।
ਸ਼ੁਰੂ ਤੋਂ ਉਸ ਹਿਸਾਬ ਨਾਲ ਹੀ।
ਜੀ।
ਯਾਨੀ ਕਿ ਐਨਰਜੀ ਥੋੜੀ ਜ਼ਿਆਦਾ ਦਿਖਾਉਂਦਾ, ਇੱਕ ਤਾਂ ਨਵਾਂ ਖੂਨ ਆ ਜਿਵੇਂ ਕਹਿ ਲਈਏ।
ਦੇਸੀ ਖੁਰਾਕ ਹੀ।
ਦੇਸੀ ਖੁਰਾਕ, ਘਰ ਦੀ ਖੁਰਾਕ ਹੈ ਜੀ।
ਜੀ।
ਇਹ ਆਪ ਹੀ ਮੰਨ ਕੇ ਚੱਲੇ, ਇਹਦੇ ਤਜਰਬੇ ਨਾਲ ਹੀ ਹੈ ਜੋ ਇਹ।
ਜੀ।
ਸ਼ੁਰੂ ਤੋਂ ਲੈ ਕੇ ਤਜਰਬਾ ਕੀਤਾ, ਜਿਵੇਂ ਆ ਸੌਰੀ, ਅੱਠ ਸੜਿਆ ਨਾਲ ਹੀ।
ਜੀ।
ਤੇ ਉਹ ਤਿਆਰ ਹੋ ਗਿਆ।
ਜੀ।
ਕੋਈ ਬਾਹਰ ਦੀ ਨੂੰ ਫੀਡ ਨਹੀਂ ਪਾਈ ਅੱਜ ਤੱਕ ਨਾ।
ਅੱਛਾ।
ਤੇ ਘਰ ਦਾ ਹੀ ਦੋ ਦਾਣਾ ਹੁੰਦਾ ਬਣਾ ਕੇ ਘਰੋਂ, ਉਹੀ ਹੱਥੀਂ ਪਾਈ ਹੈ।
ਜੀ। ਅੱਛਾ ਬਾਈ, ਹੁਣ ਜਾਂਦੇ ਜਾਂਦੇ ਭਰਾਵਾਂ ਨੂੰ ਕੋਈ ਮੈਸੇਜ ਜਾਂ ਕੋਈ ਗੱਲ ਕਹਿਣੀ ਚਾਹੋ ਤਾਂ ਆਪਾਂ ਉਹ ਵੀ ਵਿਚਾਰ ਕਰ ਦਈਏ।
ਹਾਂ, ਮੈਸੇਜ ਤਾਂ ਇਹੀ ਹੈ ਜੀ ਵੀ ਵਧੀਆ ਸ਼ੌਂਕ ਹੈ ਜੀ ਇਹ। ਰੱਖੋ, ਬੰਦਾ ਵਧੀਆ ਬਿਜੀ ਰਹਿੰਦਾ। ਮੰਨ ਲਾ ਫਾਲਤੂ ਜਾਣ ਆਉਣ ਤੋਂ ਬਚਦਾ, ਘਰੇ ਬੰਦਾ ਬਿਜੀ ਰਹਿੰਦਾ, ਮਨ ਖੁਸ਼ ਰਹਿੰਦਾ।
ਜੀ।
ਸ਼ੌਂਕ ਆ ਜੀ ਅੱਡੋ ਅੱਡ, ਕਿਸੇ ਤਰ੍ਹਾਂ ਦਾ ਵੀ ਸ਼ੌਂਕ ਕਰੋ।
ਕਬੂਤਰ ਵੀ ਰੱਖਿਆ ਹੈ ਨਾ?
ਕਬੂਤਰ ਵੀ ਰੱਖੀ ਬੈਠੇ ਆ, ਫੈਂਸੀ ਕਬੂਤਰ।
ਉਹ ਵੀ ਸ਼ੌਂਕੀ ਉਡਾਰੀ ਉਡੂਰੀ ਵਾਲੇ ਆ?
ਨਹੀਂ, ਆਪਣੇ ਕੋਲੇ ਜੀ ਜਾਂ ਫੈਂਸੀ ਕਬੂਤਰੀ ਇਹਦਾ।
ਅੱਛਾ।
ਡਾਰੀ ਵਾਲੇ ਹੈ ਨਹੀਂ।
ਜੀ।
ਪਰ ਉਹ ਆਪਣੇ ਪਿੰਡ 'ਚ ਡਾਰੀ ਵਾਲੇ ਕਬੂਤਰ ਬਾਈ ਸੰਦੀਪ ਆ, ਫਰੈਂਡ ਹੀ ਆਪਣਾ।
ਹਾਂ।
ਉਹਦੇ ਯਾਨੀ ਕਿ ਕਬੂਤਰਾਂ 'ਚ ਵੀ ਆਪਣੇ ਪਿੰਡ ਦਾ ਨਾਂ ਹੈ ਨੱਥੋਕਿਆਂ ਦਾ।
ਜੀ।
ਯਾਨੀ ਉਹ ਬਹੁਤ ਚੰਗਾ ਬਲੱਡ ਆ ਉਹਦੇ ਕੋਲੇ ਵੀ, ਹਾਂ।
ਚੰਗਾ ਨਾਂ।
ਤੇ ਬਹੁਤ ਚੰਗੇ ਕਬੂਤਰ ਆ।
ਜੀ।
ਤੇ ਬਾਬਾ ਰੱਖੇ ਸੁੱਖ, ਹੁਣ ਘੋੜਿਆਂ 'ਚ ਵੀ ਜਾਣੀ ਕਿ ਐਂ। ਤੇ ਕਬੂਤਰਾਂ 'ਚ ਵੀ, ਯਾਨੀ ਦੋਨਾਂ ਚੀਜ਼ਾਂ ਆਪਣੇ ਪਿੰਡ ਦਾ ਨਾਂ ਹੈਗਾ ਜੀ।
ਸ਼ੁਕਰ, ਸ਼ੁਕਰ ਮਹਾਰਾਜ ਦਾ। ਬਾਕੀ ਮਿਹਨਤ ਨੂੰ ਤੇ ਨੀਤਾਂ ਨੂੰ ਸਲਾਮਾਂ ਹੈ।
ਹਾਂਜੀ, ਹਾਂਜੀ।
ਗੱਲ ਤਾਂ ਨੀਤਾਂ ਨੂੰ ਮੁਰਾਦਾਂ ਦੀ ਹੈ। ਬਾਕੀ ਭਾਈ ਘੋੜਾ ਥੰਮ ਵਰਗਾ ਵਿਖਾਇਆ ਤੁਹਾਨੂੰ, ਪੂਰਾ ਧਾਕੜ ਘੋੜਾ ਵਿਖਾਇਆ ਹੈ, ਤਾਂ ਕਿਵੇਂ ਲੱਗਾ? ਘੋੜੇ ਦੇ ਬੱਚੇ ਵਿਖਾਏ ਆ, ਉਹ ਕਿਵੇਂ ਲੱਗੇ? ਬਾਈ ਦੀਆਂ ਗੱਲਾਂ ਸੁਣਾਈਆਂ, ਉਹ ਕਿਵੇਂ ਲੱਗੀਆਂ? ਬਾਈ ਹੋਣਾਂ ਦਾ ਸੁਭਾਅ ਕਿਵੇਂ ਲੱਗਾ ਭਾਈ, ਉਹ ਸਾਨੂੰ ਕਮੈਂਟਾਂ ਦੇ ਵਿੱਚ ਜਰੂਰ ਜਰੂਰ ਮੇਰੇ ਵੀਰ ਦੱਸ ਦਿਓ। ਵੀਰੇ, ਜਿੱਦਾਂ ਹੁਣ ਤਾਂ ਚਲੋ ਮੈਂ ਹੁਣ ਦੀ ਗੱਲ ਨਹੀਂ ਕਰਦਾ, ਹੁਣ ਤਾਂ ਮਹਾਰਾਜ ਨੇ ਨਾਮ ਹੀ ਸੋਹਣਾ ਬਖਸ਼ਤਾ, ਸਾਹਣ ਵੀ ਸੋਹਣਾ ਤਿਆਰ ਹੋ ਗਿਆ।
ਹਾਂਜੀ।
ਧਾਕੜ ਘੋੜਾ ਬਣ ਗਿਆ, ਬੱਚੇ ਵੀ ਚੰਗੇ ਆ ਗਏ। ਪਰ ਜਦੋਂ ਇਹ ਬੱਚਾ ਸੀ, ਇਹ ਨਿੱਕਾ ਸੀ, ਉਦੋਂ ਕੋਈ ਭਰਾਵਾਂ ਨੇ ਐ ਨਹੀਂ ਕਿਹਾ ਵੀ ਯਾਰ ਸਾਨੂੰ ਦੇ ਦਿਓ?
ਹਾਂਜੀ। ਨਹੀਂ ਵੀਰੇ ਨਾ, ਜਦੋਂ ਇਹ 7 ਕੁ ਮਹੀਨੇ ਦਾ ਸੀ, ਉਦੋਂ ਇਹਦੀ ਮਾਂ ਚੜ੍ਹਾਈ ਕਰ ਗਈ ਸੀ।
ਜੀ। ਅੱਛਾ।
ਉਦੋਂ ਯਾਨੀ ਕਿ ਕਈਆਂ ਨੂੰ ਫਿਰ ਐਂ ਹੁੰਦਾ ਵੀ ਬੱਚਾ ਹੁਣ ਸੇਲ ਕਰਨਗੇ ਜਾਂ ਹਨਾ, ਆਪ ਦਾ ਕਈ ਵਾਰ ਬੰਦੇ ਦਾ ਦਿਲ ਵੀ ਟੁੱਟ ਜਾਂਦਾ।
ਜੀ।
ਉਦੋਂ ਬਾਅਦ ਚ ਫਿਰ ਜਿਵੇਂ ਇਹਦੇ ਨਾਲ ਮੈਂ ਸਲਾਹ ਕੀਤੀ ਹੈ, ਬਾਹਰ ਸੀ ਉਦੋਂ।
ਅੱਛਾ।
ਮੈਨੂੰ ਦੱਸਿਆ ਵੀ ਐਂ ਵੀ ਬੰਦੇ ਘੋੜਾ ਵੇਖਣ ਆਉਂਦੇ ਆ ਜਾਂ ਮੰਗਦੇ ਵੀ ਆ। ਉਹ ਜਿਵੇਂ ਇਹਨੇ ਫਿਰ ਮੈਨੂੰ ਦੱਸਿਆ, ਕਹਿੰਦਾ ਯਾਰ ਆਪਾਂ ਖੇਡਣਾ ਸੀ, ਕਬੱਡੀ ਦਾ ਸ਼ੌਂਕ ਸੀ, ਉਹ ਵੀ ਆਪਾਂ ਫੋਨਾਂ ਤੇ ਵੇਖੀ ਜਾਂਦੇ ਆ।
ਅੱਛਾ।
ਘੋੜੇ ਦਾ ਸ਼ੌਂਕ ਹੈ, ਫਿਰ ਘੋੜਾ ਵੀ ਲੋਕਾਂ ਦੇ ਫੋਨਾਂ ਤੇ ਵੇਖ, ਮਤਲਬ ਫੋਨਾਂ ਤੇ ਹੀ ਵੇਖਿਆ ਕਰਾਂਗੇ ਲੋਕਾਂ ਦੇ।
ਹਾਂ।
ਵੀ ਆਪਦਾ ਰੱਖਣ ਦਾ ਹੀ ਸਾਡਾ ਜਿਹੜੀ ਕੀ ਹੈ, ਕਹਿੰਦਾ ਵੀ ਸੇਲ ਨਹੀਂ ਕਰਨਾ।
ਜੀ।
ਵੀ ਆਪਾਂ ਸਾਂਭਣਾ ਹੀ ਇਹਨੂੰ।
ਸਾਹਣ ਬਣਾਵਾਂਗੇ।
ਵੀ ਸਾਹਣ ਯਾਨੀ ਸੇਵਾ ਕੀਤੀ।
ਜੀ।
ਤੇ ਪ੍ਰਮਾਤਮਾ ਨੇ ਉਹਦਾ ਫਲ ਦਿੱਤਾ ਬਈ।
ਹਾਂ, ਲੈ ਵੀ ਸੱਜਣੋ, ਬਾਈ ਕਹਿੰਦਾ ਵੀ ਗੇੜੇ ਜ਼ਰੂਰ ਵੱਜਦੇ ਸੀ ਭਰਾਵਾਂ ਦੇ।
ਹਾਂ।
ਪਰ ਬਾਈ ਨੂੰ ਕਿਹਾ ਵੀ ਬਾਈ ਕਬੱਡੀ ਵਾਲਾ ਸ਼ੌਂਕ ਵੀ ਵਿੱਚੇ ਵੇਖ ਰਹਿ ਗਿਆ ਤੇ ਹੁਣ ਫੋਨਾਂ ਤੇ ਵੇਹਨੇ ਆ, ਤੇ ਜੇ ਕਿਤੇ ਘੋੜਾ ਦੇ ਬੈਠੇ ਤੇ ਬਾਈ ਉਹ ਵੀ ਨਾ ਕਿਤੇ ਹੈ ਫੋਨਾਂ ਤੇ ਵੇਖਣਾ ਪਵੇ। ਤੇ ਭਰਾਵਾਂ ਨੇ ਅੱਜ ਬਾਕੀ ਮਹਾਰਾਜ ਨੇ ਚਾਰ ਚੰਨ ਲਾਏ ਆ, ਉਹ ਤੁਹਾਡੇ ਸਾਹਮਣੇ ਆ। ਤੇ ਫੋਨ ਕਰਕੇ ਵੀਰਾਂ ਨੂੰ ਵੀ ਵਧਾਈਆਂ ਜ਼ਰੂਰ ਦੇ ਦਿਓ। ਫੋਨ ਲਾਉਣਾ ਬਹੁਤ ਲਾਜ਼ਮੀ ਜ਼ਰੂਰੀ ਆ, ਕਿਉਂਕਿ ਤੁਹਾਡੇ ਫੋਨ ਕਰਕੇ ਬਾਈ ਹੋਣੀ 10 ਕਦਮ ਅੱਗੇ ਵਧਣਗੇ। ਦੇਸੀ ਘਿਓ ਦਾ ਕੰਮ ਕਰਦੇ, ਤੁਹਾਡੀ ਇੱਕ ਬੈਲ ਮਾਰੀ। ਸੋ ਭਰਾਵਾਂ ਦਾ ਹੌਸਲਾ ਵਧਾਇਓ ਤੇ ਘੋੜੀਆਂ ਕਿਸੇ ਵੀ ਪ੍ਰਕਾਰ ਦੀਆਂ ਮਿਲਾਉਣੀਆਂ ਤੇ ਸਿਰਫ 15,000 ਰੁਪਏ ਦੇ ਵਿੱਚ, ਨਾ ਮਾਤਰ ਫੀਸ ਦੇ ਵਿੱਚ, ਇੱਕ ਸੇਵਾ ਸੰਭਾਲ ਦਾ ਖਰਚਾ ਲਾ ਲਓ ਜਾਂ ਤੁਸੀਂ ਸਤਿਕਾਰ ਲਾ ਲਓ, ਤੇ ਉਹ ਫੀਸ ਦੇ ਵਿੱਚ ਬਾਈ ਹੋਣੀ ਇੰਨਾ ਸੋਹਣਾ ਚੰਗਾ ਘੋੜਾ, ਮਜ਼ਬੂਤ ਘੋੜਾ, ਸਮੁੰਦਰ ਘੋੜੇ ਦਾ ਲੈਜੈਂਡ ਦਾ ਪੁੱਤ ਛੱਡ ਰਹੇ ਆ। ਤੇ ਤੁਸੀਂ ਵੀਰ ਹੋਣਾਂ ਤੋਂ ਵੀ ਭਾਈ ਸਰਵਿਸ ਲੈ ਸਕਦੇ ਹੋ। ਵੀਡੀਓ ਚੰਗੀ ਲੱਗੀ ਹੈ ਤਾਂ ਲਾਜ਼ਮੀ ਅੱਗੇ ਸ਼ੇਅਰ ਜ਼ਰੂਰ ਕਰ ਦਿਓ, ਪੇਜ ਫੋਲੋ ਕਰ ਲਿਓ। ਬਹੁਤ ਹੀ ਜਲਦ ਅਗਲੀ ਵੀਡੀਓ ਨਾਲ ਮਿਲਦੇ ਹਾਂ। ਓਨੇ ਸਮੇਂ ਲਈ ਦਿਓ ਸੁੱਖ ਸੰਧੂ ਨੂੰ ਇਜਾਜ਼ਤ। ਜਿਉਂਦੇ ਵਸਦੇ ਹੱਸਦੇ ਰਹੋ। ਸ਼ੱਬਾ ਖੈਰ, ਸਤਿ ਸ਼੍ਰੀ ਅਕਾਲ ਬਾਈ ਜੀ। ਬਹੁਤ ਬਹੁਤ ਧੰਨਵਾਦ ਸਾਰੇ ਭਰਾਵਾਂ ਦਾ, ਧੰਨਵਾਦ ਬਾਈ ਜੀ, ਬਹੁਤ ਬਹੁਤ ਧੰਨਵਾਦ। ਓਕੇ ਸੱਜਣੋ, ਸ਼ੇਅਰ ਜ਼ਰੂਰ ਮਾਰ ਦਿਓ। ਅਗਲੀ ਵੀਡੀਓ ਨਾਲ ਹੋਰ ਇਦਾਂ ਦੇ ਨਗੀਨੇ ਲੈ ਕੇ ਹਾਜ਼ਰ ਹੁੰਦੇ ਆ। ਧੰਨਵਾਦ।